ਉਹ ਭਾਈ, ਤੂੰ ਥਾਣੇ ਤੈਨੂੰ ਪੁਲਿਸ ਕਹੂਗੀ, ਤੂੰ ਫੋਨ ਤੂੰ ਕਹੇਗਾ ਫੋਨ ਮੇਰਾ ਘਰੇ ਰਹਿ ਗਿਆ।
ਆ ਜਾ।
ਚੱਲ ਛੋੜੀ।
ਆ ਵੇਖ ਕਿੰਨੇ ਡੰਗਰ ਆ, ਇੰਨੇ ਸਾਡੇ ਸਾਰੇ ਪਿੰਡ 'ਚ ਡੰਗਰ ਨਹੀਂ ਹੋਣੇ ਜਿੰਨੇ ਇਕੱਲੇ ਰੱਖੀ ਫਿਰਦੇ।
ਚੱਲ ਬੈਠੋ ਆਇਆ ਇੱਧਰ।
ਇਹਨੂੰ ਵਿੱਚ ਹੀ ਬਿਠਾ ਨਾਲ।
ਚਲੋ ਬਾਬਾ ਜੀ, ਬਿਠਾਉਣਾ ਇਹਨੂੰ ਨਾਲ ਬਿਠਾਉਣਾ ਮੈਂ।
ਤੂੰ ਆ ਜਾ ਮੇਰਾ ਵੀਰ, ਨਾਲ ਹੀ ਆ ਜਾ, ਬਹਿ ਜਾ।
ਚੱਲ ਬੈਠ, ਬੈਠੋ ਬਾਬਾ ਜੀ, ਬਿਠਾਓ ਇਹਨੂੰ।
ਇੱਥੇ ਬੰਦੇ ਬੁਲਾ ਲੈਣੇ।
ਮੇਰੀ ਗੱਲ ਸੁਣ। ਧੰਨ ਗੁਰੂ ਰਾਮਦਾਸ। ਆ ਬੈਠਾ ਹਨਾ। ਸਹੀ ਨਹੀਂ ਵਿਚਾਰਾ, ਆਪਾਂ ਨੂੰ ਵੇਖ ਕੇ ਨਾ ਮੰਜੇ ਥੱਲੇ ਵੜ ਗਿਆ। ਆ ਵੇਖੋ ਓਏ, ਡਰ ਗਿਆ ਤੇ ਮੰਜੇ ਥੱਲੇ ਵੜ ਗਏ ਓਏ।
ਆ ਜਾ ਆ ਜਾ, ਕੁਛ ਨਹੀਂ ਕਹਿੰਦੇ।
ਕੁਝ ਨਹੀਂ ਆਂਦੇ, ਕੁਝ ਨਹੀਂ ਆਂਦੇ।
ਕੁਛ ਨਹੀਂ ਆਂਦੇ ਤੈਨੂੰ।
ਅਸੀਂ ਤੇਰੇ ਭਰਾ ਵਾਂ, ਬੇਫਿਕਰ ਹੋ ਜਾ।
ਡਰਦੇ ਕਾਹਤੋਂ ਜੀ?
ਆ ਜੀ।
ਹੈਂ, ਡਰਦੇ ਕਾਹਤੋਂ ਜੀ?
ਕਿਸਕਾ?
ਹੈਂ?
ਅੱਛਾ, ਬੱਜੇ ਤੇ ਬਹਿ ਜਾ, ਬੱਜੇ ਤੇ ਇੱਥੇ ਬੈਠ।
ਆ ਵੇਖੋ ਆ ਇੱਧਰ ਇਹ
ਆ ਇਸ ਤਰ੍ਹਾਂ ਸੌਂਦੇ।
ਆ ਇੱਕ ਵਾਰੀ ਆ ਵਿਖਾ ਇਹਨੂੰ।
ਕੋਈ ਨੀ, ਕੋਈ ਨੀ।
ਆ ਵੇਖੋ ਵੀਰ ਜੀ, ਅੱਜ ਅਸੀਂ ਆਏ ਆ ਮੱਖੂ ਗੁੱਜਰਾਂ ਕੋਲ ਬੰਦਾ ਛਡਾਉਣ ਆਏ ਆ ਤੇ ਆ ਵੇਖੋ ਬੰਦੇ ਦਾ ਪੈਣ ਦਾ ਵੇਖੋ ਜੁਗਾੜ ਵੇਖ ਲਓ, ਥੱਲੇ ਪਰਾਲੀ ਵਿਛਾਈ ਤੇ ਡੰਗਰਾਂ ਦੇ ਵਿੱਚ ਹੀ ਪੈਂਦਾ।
ਆ ਵੇਖੋ, ਆ ਵੇਖ ਜੀ।
ਵੀਰੇ ਆ ਵੇਖ ਲੈ ਹਾਲਾਤ ਵੇਖ ਲੈ ਇਹਦੇ।
ਇੱਥੇ ਮਾਲਕ ਤੂੰ ਹੀ ਆ?
ਆ ਵੇਖੋ।
ਉਹ ਵੱਡਾ ਭਰਾ ਹੈ।
ਆ ਵੇਖ ਲੈ ਵੀਰ,
ਤੂੰ ਵੀ ਇਸੇ ਘਰ ਦਾ?
ਹਾਂਜੀ ਹਾਂਜੀ।
ਚਲੋ ਇਸੇ ਘਰ ਦਾ ਹੀ।
ਆ ਇੱਥੇ ਪੈਂਦਾ ਦੇਖੇ ਥੋੜਾ ਬਹੁਤਾ।
ਆ ਵੇ।
ਦੇਖੋ,
ਵੇਖ ਵੇਖ ਲੈ ਯਾਰ। ਹੁਣ
ਦੱਸੋ ਤੁਸੀਂ। ਆ ਇੱਕ ਮਿੰਟ ਬਾਬਾ ਜੀ, ਆ ਦੇਖੋ ਇੱਧਰ ਹਾਲ ਦੇਖੋ ਥੱਲੇ ਆ ਮੱਝਾਂ ਗਾਵਾਂ ਦਾ ਗੋਹਾ ਮੂੰਹ ਤੇ ਆ ਦੇਖੋ।
ਆਪਾਂ ਵੀ ਇੱਥੇ ਸੌਂਦੇ ਆ, ਆਪਾਂ ਵੀ ਇੱਥੇ ਸੌਂਦੇ ਕਦੇ ਨਹੀਂ
ਹਾਂਜੀ ਭਾਜੀ, ਆਪਾਂ ਵੀ ਇੱਥੇ ਹੀ ਰਹਿੰਦੇ ਹਾਂ।
ਰਹਿੰਦੇ ਤੇ ਇੱਥੇ ਆ, ਥੱਲੇ ਪਰਾਲੀ ਵਿਛਾਉਂਦੇ ਜੇ।
ਯਾਰ। ਇੱਧਰ ਤੁਸੀਂ ਆਓ ਕਮਰੇ ਕਿੱਥੇ ਰਹਿੰਦੇ ਆ? ਆਪ ਜਰਾ
ਨਹੀਂ, ਇਹਦੇ ਨਾਲ ਤਾਂ ਨਹੀਂ ਆਪਾਂ,
ਹੈਂ,
ਇਹਦੇ ਨਾਲ ਸੁਣਨਾ।
ਨਹੀਂ, ਇਹਦੇ ਨਾਲ ਨਹੀਂ ਸੌਂਦੇ ਆਪਾਂ।
ਆ ਠੰਡ ਵੇਖ ਤੋਂ
ਇੱਕ ਦਿਨ ਇੱਥੇ ਸੌਂ ਕੇ ਵਿਖਾਏਂਗਾ ਮੇਰਾ ਵੀਰ?
ਨਹੀਂ ਨਹੀਂ,
ਇੱਥੇ ਅਸੀਂ ਖੜਦੇ ਆ ਇੱਥੇ 10 ਮਿੰਟ ਪੈ ਜਾ, ਕੰਬਲ ਉੱਤੇ ਲੈ ਕੇ ਪੈ ਇੱਥੇ।
ਸੌਣ ਨੂੰ ਕੀ ਭਾਈ, ਸੋ ਜਾਂਦੇ।
ਯਾਰ ਸੌਂ ਜਾਂਦੇ ਆ, ਪਰ ਯਾਰ ਆ ਵੇਖ ਲਾ ਵਿਚਾਰਿਆਂ ਦੀ।
ਯਾਰ, ਅੱਜ ਐਡਾ ਧੱਕਾ ਨਹੀਂ ਕਰਨਾ ਚਾਹੀਦਾ, ਰੱਬ ਕੋਲ ਡਰਨਾ ਚਾਹੀਦਾ।
ਉਹ ਦੇਖੋ ਯਾਰ, ਕੋ ਤੁਹਾਨੂੰ ਹੈ ਹੀ ਨਹੀਂ ਮਾੜਾ ਮੋਟਾ।
ਤੁਹਾਨੂੰ ਪਤਾ ਨਹੀਂ ਰੱਬ ਹੈ ਕਿੱਥੇ ਆ ਗੁਰੂ।
ਨਹੀਂ ਮੇਰਾ ਵੀਰ, ਤੈਨੂੰ ਮਾੜੀ ਮੋਟੀ ਕੋਈ ਦਇਆ ਰਹਿਮ ਵਾਲੀ ਗੱਲ ਹੀ ਹੈ ਨਹੀਂ ਤੁਹਾਡੇ ਚ।
ਹਾਂ, ਦਇਆ ਇਹਨਾਂ ਦੀ ਕਿੱਥੇ ਦਇਆ ਹੈਗੀ ਆ?
ਦਇਆ ਭਾਈ, ਜਿਵੇਂ ਰੋਟੀ ਪਾਣੀ ਦੇਈਦਾ ਆਪਾਂ ਵੀ ਰਹਿੰਦੇ ਇਹਦੇ ਨਾਲ
ਹਾਂ, ਦਇਆ
ਰੋਟੀ ਪਾਣੀ ਦੀਦਾ, ਮੈਂ ਤੈਨੂੰ ਰੋਟੀ ਪਾਣੀ ਦਿੰਦਾ ਵੀਰਿਆ।
ਹੀ।
ਰੋਟੀ ਪਾਣੀ ਥੋੜੀ ਗੱਲ ਆ।
ਆ ਅੱਸੂ ਕੱਤੇ ਦਾ ਤੁਸੀਂ ਰੱਖਿਆ ਹਨਾ, 6 ਮਹੀਨੇ ਤੋਂ ਉੱਪਰ ਹੋ ਗਿਆ ਤੁਸੀਂ
ਇੱਕ ਮਿੰਟ, ਕਿੰਨੇ ਪੈਸੇ ਚ ਰੱਖਿਆ ਇਹ?
ਹਾਂਜੀ ਭਾਜੀ,
ਕਿਹਾ।
ਨਹੀਂ, ਕਿੰਨੇ ਪੈਸੇ ਚ ਰੱਖਿਆ?
ਪੈਸੇ ਨਹੀਂ ਲੈਂਦਾ ਭਾਜੀ, ਰੋਟੀ ਪਾਣੀ ਖਾਂਦਾ ਵਾ।
ਹਾਂ ਓਏ, ਪਤਾ ਕੀ ਕਿਉਂ ਖਾਂਦਾ?
ਹਾਂਜੀ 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 ਹਾਂਜੀ।
ਕੌਣ ਆ, ਕਿੱਥੋਂ ਆਏ, ਕੌਣ ਆ,
ਇਹ ਮੇਰੇ ਰਿਸ਼ਤੇਦਾਰ ਬੰਦਾ ਸੀ, ਉਹਨਾਂ ਨੇ ਲਿਆ ਕੀਤਾ ਸੀ।
ਬੁਲਾ ਉਹਨੂੰ,
ਲੈ ਕੇ ਦਿੱਤਾ ਨਾ, ਲੈ ਬੁਲਾ ਲਾ ਉਹਨੂੰ ਵੀ।
ਹਾਂਜੀ ਹਾਂਜੀ।
ਬੁਲਾ ਰਿਸ਼ਤੇਦਾਰਾਂ ਨੂੰ ਬੁਲਾ।
ਤੇ ਬੱਬੇ ਤੇਰੇ ਨਾਲ ਰੋਟੀ ਪਾਣੀ ਦਿੰਦੇ ਤੈਨੂੰ ਵਧੀਆ? ਕੁੱਟਦੇ ਮਾਰਦੇ ਆ? ਕੁੱਟਦੇ ਮਾਰਦੇ ਆ ਤੈਨੂੰ? ਮੈਂ ਕਿਹਾ ਕੁੱਟਦੇ ਮਾਰਦੇ ਵੀ ਆ?
ਕੌਣ ਕੁੱਟਤਾ ਹੈ ਇਹ?
ਕੌਣ ਮਾਰਦਾ, ਕੌਣ ਆ?
नहीं भाई, दरोगा आता है।
ਦਰੋਗਾ। ਦਰੋਗਾ ਕਿਹੜਾ ਵਾ?
ਪੁਲਿਸ ਵਾਲੇ ਨੂੰ ਕਹਿੰਦੇ ਇਹ ਦਰੋਗਾ।
ਪਤਾ ਮੈਨੂੰ, ਦਰੋਗਾ ਪੁਲਿਸ ਵਾਲੇ ਨੂੰ ਆਂਦੇ ਆ ਤੁਹਾਡੇ ਚ।
ਪੁਲਿਸ ਵਾਲਾ
नहीं नहीं भाई, बिहार वाला।
ਬਿਹਾਰ ਵਾਲਾ
ਆ ਯਾਰ।
ਬਿਹਾਰ ਦਾ ਕੋਈ ਹੈਗਾ ਨਹੀਂ,
बिहार चोपड़ा बदल गए, अब डायरेक्टर हो गए।
ਹੈ,
ਬਿਹਾਰ ਦਾ ਤੇ ਆਪਣੇ ਕੋਈ ਹੈਗਾ ਨਹੀਂ।
ਮੈਨੂੰ ਪਤਾ।
ਉਹ ਤੁਸੀਂ ਕਰਤਾ ਉਹਨੂੰ ਇਹੋ ਜਿਹਾ ਯਾਰ, ਹੋਰ ਕਿਹੜਾ ਵੱਡਾ ਤੇਰਾ ਭਾਈ ਉਹ ਉਹਦੇ ਕੋਲੇ
ਚੱਲ ਬਿਹਾਰ ਦਾ ਨਹੀਂ ਆ। ਆ ਵੇਖ ਤੁਸੀਂ ਆਪਣੇ ਆਪਣੇ ਕੱਪੜੇ ਵੇਖੋ, ਆਪਣੇ ਕੱਪੜੇ ਵੇਖੋ ਤੇ ਇਹਨਾਂ ਦੀ ਰਹਿਣ ਦੀ ਵੇਖ ਲਓ ਕੰਡੀਸ਼ਨ ਵੇਖ ਲਓ ਕਿੱਥੇ ਰਹਿੰਦੇ ਆ।
ਪੰਜ ਭਰਾ।
ਪੂਰਾ ਪਰਾਲੀ ਪਾ ਕੇ, ਥੱਲੇ ਪਰਾਲੀ ਰੱਖ ਕੇ ਉੱਤੇ ਆਪ ਇਹਨਾਂ ਨੂੰ ਤੁਸੀਂ ਸੌਂਦੇ। ਕਮ ਸੇ ਕਮ ਜਿਹੜਾ ਇੰਨਾ ਤੁਹਾਡੇ ਨਾਲ
ਪਰਾਲੀ ਤਾਂ ਪਾਈ ਭਾਜੀ ਕਿਉਂਕਿ ਠੰਡ ਹੁੰਦੀ ਸਿਆਲ 'ਚ, ਇਸ ਕਰਕੇ ਥੱਲੇ ਪਰਾਲੀ ਪਾਈ,
ਠੰਡ ਹੁੰਦੀ ਤੇ ਪਰਾਲੀ ਪਾਈ। ਤੁਹਾਡੇ ਵੀ ਪਰਾਲੀ ਪਈ ਵੇਖਿਆ ਹਾਂ,
ਤੁਸੀਂ ਪੈਣ ਤੇ ਪਰਾਲੀ ਪਾਈ ਹੋਈ ਆ
ਉੱਤੇ ਉੱਤੇ ਉੱਤਰ ਉੱਤੇ
ਤੁਹਾਡੇ ਵੀ ਪਰਾਲੀ ਪਈ ਕੱਪੜਿਆਂ 'ਚ?
ਜਿੱਥੇ ਤੁਸੀਂ ਬਹਿੰਦੇ ਹੋ?
ਆਪਾਂ ਗੱਦੇ ਪਾਏ ਆ।
ਹਾਂ, ਗੱਦੇ ਪਾਏ ਆ।
ਆਪ ਗੱਦੇ ਆ ਇਹ ਜਿਹੜਾ ਦੁੱਧ ਤੁਹਾਨੂੰ ਪਿਆਉਂਦਾ,
ਹਾਂ, ਤੇ ਇੱਥੇ ਥੱਲੇ ਪਰਾਲੀ ਪਾਈ ਹੈ ਤੇ
ਪਰਾਲੀ ਪਾਈ, ਉੱਤੇ ਖਿੰਡ ਪਾਈ ਆ ਕਿ
ਇਹਨਾਂ ਦੇ ਨਹੀਂ ਗੱਦਾ ਹੋ ਸਕਦਾ।
ਸੌਂਦਾ ਵੀ ਇੱਥੇ ਡੰਗਰਾਂ ਦੇ ਵਿੱਚ ਆ।
ਠੰਡ ਨਾ ਲੱਗੇ।
ਮੇਰਾ ਵੀਰ,
ਹਾਂ, ਨਹੀਂ ਐਦਾਂ ਤੁਹਾਨੂੰ ਕੋਈ, ਮੈਂ ਤੁਹਾਨੂੰ ਖੜ ਕੇ ਤੁਹਾਡੇ ਤੋਂ ਕੰਮ ਕਰਾਵਾਂ, ਉੱਤੇ ਤੁਹਾਨੂੰ ਇਹੋ ਜਿਹੇ ਮੈਂ ਹਾਲਾਤ ਦੇਵਾਂ, ਤੁਸੀਂ ਵਧੀਆ ਮਤਲਬ ਕਿ ਰਹੋਗੇ?
ਉਹ ਕਿੱਥੇ ਗਿਆ ਭਾਊ ਉਹ ਜਿਹੜਾ ਬੰਦਾ ਇਹਨਾਂ ਦਾ ਸੀ ਤੁਹਾਡੇ ਕੋਲ ਬੈਠਾ ਸੀ ਜਾ ਕੇ?
ਨਹੀਂ ਦੱਸਾਂਗੇ ਜੇ ਕੋਈ ਝੂਠ ਆ ਤੇ ਰੋਟੀ ਪਾਣੀ ਭਾਈ ਰੱਜ ਕੇ ਦਿੰਨੇ ਆ, ਨਵਾਨੇ ਧੋਨੇ ਵੀ ਅਸੀਂ ਦੂਜੇ ਤੀਜੇ ਦਿਨ ਹੈਗੇ ਆ।
ਬ੍ਰਦਰ ਇੱਧਰ ਦੇਖ, ਆਪਣੇ ਮੇਰੀ ਗੱਲ ਸੁਣ, ਮੇਰਾ ਵੀਰ, ਮੇਰਾ ਇੱਧਰ ਆ,
आ देखता
ਜੇ ਤੁਸੀਂ
ਇੱਧਰ ਇਹਦੇ ਕੱਪੜੇ, ਉੱਠ ਉੱਠ
ਯਾਰ ਵੇਖ ਤਾਂ
ਪਰਾਲੀ
ਉੱਠ,
ਨਹੀਂ, ਆ ਵੇ ਲੀੜੇ ਵੇਖ।
ਲਿਆਂਦੇ ਨਾ, ਜੇ ਤੁਸੀਂ ਪਰਾਲੀ ਲਿਆਂਦੇ ਨਾ, ਪਰਾਲੀ ਅਸੀਂ ਤਾਂ ਪਾਉਂਦੇ ਕਿ ਇਹਨੂੰ ਠੰਡ ਨਾ ਲੱਗੇ।
ਇਹਦੇ ਕੱਪੜੇ ਵੇਖ ਲੈ ਤੇ ਆਪਦੇ ਵੇਖ ਲਾ। ਨਹੀਂ ਯਾਰ,
ਵੀਰ ਇੱਧਰ
ਇਹ ਕੰਮ ਆ,
ਪਰਾਲੀ ਚੱਲ ਠੰਡ ਨਾ ਲੱਗੇ,
ਇਹਦੇ ਵਾਸਤੇ ਗੱਦਾ ਨਹੀਂ ਹੈਗਾ,
ਚੱਕਰ ਇਹ ਆ।
ਨਹੀਂ, ਇੱਕ ਮਿੰਟ,
ਇਹਦੇ ਵਾਸਤੇ ਵੀ ਗੱਦਾ ਸਾਦਾ ਸੀ।
ਆਪਣੇ ਕੱਪੜਿਆਂ ਦੇ ਵਿੱਚ।
ਤੁਸੀਂ ਗੱਦੇ ਰੱਖੇ ਵੀ ਗੱਦਾ ਇਹ ਨਹੀਂ
ਤੂੰ ਜਿੰਮ ਲੱਗਿਆ ਹੋਇਆ?
ਹਾਂਜੀ ਹਾਂਜੀ
ਜਿੰਮ ਲੱਗਿਆ ਨਾ,
ਗੱਦਾ ਸਾਦਾ ਦੱਸ ਯਾਰ।
ਹਾਂਜੀ ਹਾਂਜੀ, ਭਲਵਾਨੀ ਕਰਦੇ ਆ।
ਹਾਂ
ਭਲਵਾਨੀ ਕਰਦੇ ਹੋ?
ਹਾਂਜੀ ਹਾਂਜੀ,
ਤੁਹਾਨੂੰ ਥੋੜੀ ਬਹੁਤੀ ਭਲਵਾਨੀ ਵਾਲੀ ਇੱਕ ਚੀਜ਼ ਨੂੰ ਸਾਈਡ ਤੇ ਛੱਡ ਕੇ ਕੋਈ ਦਇਆ ਰਹਿਮ ਹੈ ਨਹੀਂ ਦਿਲ 'ਚ?
ਉਹ ਇਹ ਭਰਜਾਈ ਨਹੀਂ ਪ੍ਰਧਾਨੀ ਕਾਹਦੀ ਹੈ
ਦਇਆ ਰਹਿਮ ਹੈਗੀ ਭਾਜੀ।
ਫਿਰ ਇਹਦਾ ਕੀ ਹਾਲ ਆ ਯਾਰ?
ਭਲਵਾਨੀ ਇਹਨਾਂ ਦੀ?
ਭਾਜੀ ਅਸੀਂ ਪੰਜ ਭਰਾ ਵਾਂ, ਪੰਜ ਅਸੀਂ ਇਹਦੇ ਨਾਲ ਕੰਮ ਕਰਦੇ, ਸੋ ਅਸੀਂ ਇਹਨੂੰ ਪੱਠਿਆਂ ਨੂੰ ਨਹੀਂ ਖੜਦੇ, ਘਰੇ ਹੀ ਰਹਿੰਦਾ ਵਾ,
ਹਾਂ,
ਯਾਰ
ਅਸੀਂ ਆਪ ਜਾ ਕੇ ਲੈਂਦੇ ਆ
ਪੱਠਿਆਂ ਤਾਂ ਨਹੀਂ ਖੜਦੇ, ਪੱਠਿਆਂ ਤੂੰ ਤਾਂ ਨਹੀਂ ਖੜਦੇ ਕਿ
ਤੇ ਘਰੇ ਜਿਹੜਾ ਵਿਚਾਰਾ ਬੈੱਡ ਤੇ ਪਿਆ, ਉਹ ਹਾਲ ਤਾਂ ਦੇਖੋ।
ਘਰੇ ਘਰੇ।
ਕੋਈ ਵੇਖ ਲੂਗਾ ਤੇ ਲੈ ਜੂਗਾ ਇਹਨੂੰ। ਯਾਰ ਸਾਡੇ ਵੀਰ ਦੀ ਆਏ, ਸਾਡੀ ਉਮਰ ਸਾਰੀ ਅੱਜ ਇਸੇ ਕੰਮ ਹੀ ਲੰਘ ਗਈ ਆ।
ਭਾਜੀ ਇਹੋ ਜਿਹੀ ਕੋਈ ਗੱਲ ਹੀ ਨਹੀਂ। ਜੇ ਤੁਸੀਂ ਪਰਾਲੀ ਲਿਆਂਦੇ ਨਾ, ਪਰਾਲੀ ਅਸੀਂ ਇਸ ਕਰਕੇ ਪਾਈਏ
ਦੱਸੀਏ ਤੈਨੂੰ,
ਨਹੀਂ,
ਕਿ ਇਹਨੂੰ ਠੰਡ ਨਾ ਲੱਗੇ।
ਇਹੋ ਕੰਮ ਕਰਦੇ ਸਾਰੀ ਉਮਰ।
ਉਹ ਭਰਾਵਾ,
ਹਾਲਾਤ ਵੇਖ ਲੈ ਯਾਰ, ਕਮ ਸੇ ਕਮ ਜੇ ਕੰਮ ਕਰਾਉਂਦੇ
ਹਾਂ,
ਤੁਸੀਂ ਗੱਦਿਆਂ ਤੇ ਪੈਂਦੇ ਹੋ
ਨਾ ਤੁਸੀਂ ਕਿਸੇ ਬੰਦੇ ਤੋਂ
ਤੇਰੇ ਰੋਟੀ ਪਾਣੀ ਦਾ ਤੇਰਾ
ਯਾਰ, ਕਮਾਲ ਕਰਦੇ ਹੋ
ਕੋਈ ਨਾ ਕੋਈ
ਹਾਲ ਬੰਦੇ 20 ਸੱਦ ਲਾ, ਕਿਹੜਾ ਵੀ ਕਹਿ ਦੂਗਾ ਵੀ ਰੋਟੀ ਪਾਣੀ ਦਿੰਦਾ ਚੰਗਾ ਦਿੰਦਾ ਹੋਏਗਾ। ਆਹ ਵੇਖ ਕੀ ਹਾਲਤ ਆ।
ਤੁਸੀਂ। ਵੀਰ ਮੇਰੀ ਗੱਲ ਸੁਣ, ਜਿੰਨੇ ਵੀ ਤੁਹਾਡੇ ਗੁੱਜਰ ਭਾਈਚਾਰੇ ਨਾਲ ਸਾਡਾ ਰੌਲਾ ਪਿਆ ਨਾ, ਸਾਰਿਆਂ ਦੀ ਇਹੀ ਕਰਤੂਤ ਆ, ਸਾਰਿਆਂ ਦੀ ਹੋਈ।
ਹਾਂਜੀ ਹਾਂਜੀ ਹਾਂਜੀ,
ਤੁਸੀਂ ਇਕੱਲੇ ਨਹੀਂ ਹੈਗੇ।
ਜਿਨ੍ਹਾਂ ਨਾਲ ਰੌਲਾ ਪਿਆ ਸਾਡਾ।
ਜਿੰਨੇ ਵੀ ਪਿੱਛੇ ਬਾਹ ਪਏ ਨੇ, ਜਿੰਨੇ ਤੋਂ ਅਸੀਂ ਬੰਦੇ ਛਡਾਏ ਆ,
ਹਾਂ
ਪਤਾ ਮੈਨੂੰ।
ਸਾਰਿਆਂ ਦੇ ਇਹੀ ਕਰਤੂਤ ਆ।
ਹਾਂਜੀ ਹਾਂਜੀ,
ਮੈਨੂੰ ਇਹ ਨਹੀਂ, ਮੈਨੂੰ ਹੁਣ ਐਂ ਲੱਗਦਾ ਵੀ ਤੁਸੀਂ ਇੱਕੋ ਰੱਸੇ ਨਾਲ ਬੰਨੇ ਹੋਏ ਹੋ ਸਾਰੇ।
ਨਹੀਂ ਇੱਕੋ ਰੱਸੇ ਨਾਲ ਕਾਹਤੋਂ ਬੰਨਣੇ
ਲੈ ਤੇ ਹੋਰ ਦੱਸ ਦੀਦਾ ਹੀ ਆ ਗਏ
ਇਹ ਹੋਰ ਕੀ ਆ, ਤੁਸੀਂ ਜਿੰਮ ਲੱਗੇ ਹੋਏ ਯਾਰ।
ਹੁਣ ਭਾਈ ਉਹ ਮੈਂਟਲੀ ਡਿਸਟਰਬ ਆ, ਹੁਣ ਅਸੀਂ
ਸਾਡੇ ਸਾਡੇ
ਆ ਗਿਆ
ਉਹਨੂੰ ਜਿੰਮ 'ਚ।
ਉਹਨੂੰ ਫਿਰ
ਨਾ, ਆ ਦੇਖੋ, ਆ ਗਿਆ ਨਾ
ਮੇਰੀ
ਕੰਮ ਕਰਾਉਣਾ ਉਹਦੇ ਕੋਲ
ਗੱਲ
ਇਹ ਗੱਲ ਸੁਣ,
ਤਾਂ
ਗੱਲ ਸੁਣ ਲਓ ਮੇਰੀ
ਮੇਰੀ ਗੱਲ ਸੁਣ, ਕਾਨੂੰਨ ਕਹਿੰਦਾ ਵਾ ਕਿ ਮੈਂਟਲੀ ਡਿਸਟਰਬ ਬੰਦੇ ਨੂੰ ਕੋਈ ਵੀ ਨਹੀਂ ਰੱਖ ਸਕਦਾ, ਭਾਵੇਂ ਜ਼ਿਮੀਂਦਾਰ ਆ ਚਾਹੇ ਗੁੱਜਰ ਭਾਈਚਾਰਾ ਵਾ, ਮੈਂਟਲੀ ਡਿਸਟਰਬ ਬੰਦੇ ਨੂੰ ਕੋਈ ਵੀ ਨਹੀਂ ਰੱਖ ਸਕਦਾ।
ਸਾਡੇ ਮੁਲਕ ਵੀ ਆਣ ਦਾ ਤੂੰ ਸਾਡੇ ਕੰਮ। ਹਾਂ,
ਭਾਜੀ ਇਹ ਰੋਟੀ ਪਾਣੀ ਖਾਂਦਾ ਵਾ, ਸਾਰਾ ਕੁਝ ਦਿੰਨੇ ਆ, ਦੂਜੇ
ਯਾਰ ਰੋਟੀ ਯਾਰ ਹੱਥ ਚੱਲ ਮੰਨ ਲਾ
ਰੋਟੀ
ਭਾਈ ਮੇਰੀ ਗੱਲ
ਤੀਜੇ ਦਿਨ
ਖਾਦਾ
ਰੋਟੀ ਪਾਣੀ ਵੀਰ ਜੀ,
ਨਵਾਈ ਦਾ ਇਦਾਂ ਵੀ
ਫਿਰ ਬਿਮਾਰ ਨਹੀਂ ਹੋਣਾ।
ਮੈਂ ਮੇਰੇ ਕੋਲ ਆਣ ਕੇ ਕੰਮ ਕਰ, ਤੈਨੂੰ
ਹੈਗਾ ਸਾਰਾ ਕੁਝ।
ਨਹੀਂ, ਇੱਕ ਮਿੰਟ ਬ੍ਰਦਰ, ਮੇਰੀ ਗੱਲ ਸੁਣੋ।
ਮੈਂ ਰੋਟੀ ਪਾਣੀ ਦਊਂਗਾ।
ਚੱਲ ਆ ਇੱਧਰ
ਜਿਹੜੇ ਹੋਟਲ 'ਚ ਕਹੇਂਗਾ ਰੋਜ਼ ਰੋਟੀ
ਤੁਸੀਂ
ਕੀੜਾ
ਖਵਾਉਂਗਾ ਤੈਨੂੰ ਮੈਂ।
ਬਾਬਾ ਜੀ ਨੂੰ ਜਾਣਦੇ ਹੋ?
ਤਾਂ ਵੀ ਦੇਵਾਂਗੇ ਯਾਰ।
ਇਹਨਾਂ ਨੂੰ ਜਾਣਦੇ ਹੋ ਤੁਸੀਂ?
ਨਹੀਂ ਅਸੀਂ ਨਹੀਂ ਜਾਣਦੇ ਭਾਈ।
ਆਹ 2 ਕਿਲੋਮੀਟਰ ਤੇ ਆਸ਼ਰਮ ਬਣਿਆ ਹੋਇਆ ਸਾਡੇ ਕੋਲ, 2 ਕਿਲੋਮੀਟਰ ਤੇ ਆਸ਼ਰਮ ਬਣਿਆ ਹੋਇਆ।
ਹਾਂਜੀ ਹਾਂਜੀ
ਕਮਾਲ ਹੋ ਗਈ, ਰੋਟੀ ਪਾਣੀ ਦਿੰਦੇ ਯਾਰ।
ਅਸੀਂ ਸੇਵਾਦਾਰ ਹਾਂ ਉੱਥੇ, ਨਿੱਕੇ ਨਿਮਾਣੇ ਜਿਹੇ ਸੇਵਾਦਾਰ ਹਾਂ।
ਰੋਟੀ ਬਣ ਦੱਸ, ਰੋਟੀ ਤਾਂ ਹਰ ਘਰ ਦੇ ਦਿੱਤੀ ਆ।
ਹਾਂਜੀ ਹਾਂਜੀ
ਇਹੋ ਜਿਹੇ ਭੈਣਾਂ ਭਰਾਵਾਂ ਨੂੰ ਅਸੀਂ ਸੰਭਾਲਦੇ ਹਾਂ ਉੱਥੇ, ਇਹਨਾਂ ਦੀ ਸੇਵਾ ਲਈ ਅਸੀਂ ਬੈਠੇ ਹਾਂ ਉੱਥੇ।
ਹਾਂਜੀ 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 ਹਾਂਜੀ
ਤਾਂ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਯਾਰ, ਤੁਹਾਨੂੰ ਉਹ ਚੀਜ਼ ਨਹੀਂ ਦਿਖੀ ਜੇ ਤੁਸੀਂ ਰੋਟੀ ਪਾਣੀ ਵਾਲੀ ਗੱਲ ਕੀਤੀ।
ਸਾਰੀ ਦਿਹਾੜੀ ਪੱਠੇ ਪਾਉਂਦਾ ਰਹਿੰਦਾ ਏ।
ਤੁਸੀਂ ਇਨਸਾਨੀਅਤ ਹੁੰਦੀ ਤੁਹਾਡੇ ਦਿਲ 'ਚ, ਇਹਨੂੰ ਬਿਠਾਉਂਦੇ ਮੋਟਰਸਾਈਕਲ ਤੇ ਪਿੱਛੇ, ਲਓ ਬਾਬਾ ਜੀ ਇਹਨੂੰ ਸੰਭਾਲੋ।
ਇਹਨੂੰ ਰੋੜੇ ਨੂੰ ਉੱਥੇ ਆਸਣ ਦੱਸ ਜਾਂਦਾ, ਆਸਣ ਦੀਦਾ ਇਹਨੂੰ।
ਸੁੱਟ ਦੇ ਇੱਥੇ, ਸੁੱਟ ਦੇ, ਬਾਅਦ 'ਚ ਗੱਲ ਕਰਦੇ ਆ।
ਹੈ
अरे ये जर्रा है मुझे
ਰੱਖ ਲਾ ਇੱਥੇ, ਇੱਥੇ ਇੱਥੇ ਰੱਖ ਦੇ,
ਸੁੱਟ ਦੇ ਪਰੇ।
जर्रा।
ਗੱਲ ਕਰਦੇ ਆ। ਨਹੀਂ ਵੀਰੇ ਮੇਰੀ ਗੱਲ ਸੁਣ, ਤੁਸੀਂ ਕਹਿੰਦੇ ਆ ਕਿ ਅਸੀਂ ਇਹਨੂੰ ਰੋਟੀ ਪਾਣੀ ਦਿੰਦੇ ਆ ਹਨਾ, ਮੈਂ ਵੀ ਤੁਹਾਨੂੰ ਰੋਟੀ ਪਾਣੀ ਦੇ ਦੇਣਾ, ਮੇਰੇ ਨਾਲ ਕਰਾਓਗੇ ਕੰਮ?
ਹਾਂਜੀ ਭਾਈ।
ਹੁਣ ਆਪਾਂ ਇਹਨਾਂ ਨੂੰ ਲਿਆਣਾ ਉੱਥੇ, ਚੱਲੋ ਸਾਡੇ ਨਾਲ ਡੇਰੇ 'ਚ।
ਆਪਣੇ ਮਿਸਤਰੀ ਲੱਗੇ ਆ।
ਨਹੀਂ ਭਾਈ ਸੇਵਾ ਕਰਨੀ ਚੱਲੋ, ਅਸੀਂ ਵੀ ਕਰ ਲੈਂਦੇ ਆ ਸੇਵਾ ਦਾ ਕੀ ਹੈ,
ਨਹੀਂ ਨਹੀਂ, ਜਿੱਦਾਂ ਇਹਨੇ ਸੇਵਾ ਕੀਤੀ ਹੈ ਉਦਾਂ ਹੀ
ਸੇਵਾ ਸੂਵਾ ਨਹੀਂ ਵੀਰ, ਏਦਾਂ ਦੀ ਸੇਵਾ
ਇਹਦੀ ਸੇਵਾ
ਕਰਾਵਾਂਗੇ ਅਸੀਂ
ਕਰਾਉਣੀ ਹੁਣ ਉੱਥੇ।
ਕਰਾਉਣੀ
ਤੁਹਾਡੇ ਤੋਂ।
ਜਿਹੋ ਜਿਹੀ ਮਰਜ਼ੀ ਹੋਵੇ
ਆ ਗੋਹੇ ਕੂੜੇ ਦੀ।
ਹਾਂ
ਤੇ ਸੇਵਾ ਤਾਂ ਸੇਵਾ ਹੀ ਭਾਜੀ।
ਆ ਗੋਹੇ ਕੂੜੇ ਦੀ ਕਰਨੀ ਆ।
ਅੱਛਾ ਤੁਸੀਂ ਇੱਕ ਮਿੰਟ, ਤੁਹਾਡੀ ਕੋਈ ਸੇਵਾ ਕਰਦਾ?
ਲੋਕ ਦਰਬਾਰ ਸਾਹਿਬ 'ਚ ਬੂਟ ਚੱਕਦੇ ਆ, ਉਹ ਵੀ ਤਾਂ ਸੇਵਾ ਹੀ ਆ।
ਇੱਕ ਮੇਰੀ ਗੱਲ ਦਾ ਜਵਾਬ ਭਾਈ ਇੱਧਰ ਮੇਰੀ
ਸੇਵਾ ਸੇਵਾ ਫਿਰ
ਬਸ
ਗੱਲ, ਉਹ ਵੀਰ
ਉਹ ਗੱਲ ਤੂੰ ਸਮਝਦੇ
ਚੱਕਰ ਇਹ ਆ।
ਇੱਧਰ ਮੇਰੀ ਗੱਲ ਦਾ ਜਵਾਬ ਦੇ ਇੱਕ ਦਾ।
ਨਹੀਂ ਨਾ, ਹੁਣ ਵੀ ਆਖੀ ਜਾਂਦਾ ਨਾ, ਪਹਿਲਾਂ ਮੰਨਦਾ ਫੇਰ ਹੀ।
ਹਾਂਜੀ ਹਾਂਜੀ,
ਬਾਬਾ ਜੀ ਇੱਕ ਮਿੰਟ, ਤੁਸੀਂ ਇੱਥੇ ਤੋਂ ਸੇਵਾ ਕਰਾਉਂਦੇ ਹੋ?
ਕਰੇ ਸੇਵਾ ਨਹੀਂ ਦੇਣ ਭਾਜੀ, ਰੋਟੀ ਖਾਂਦਾ ਵਾ।
ਸੇਵਾ ਨਹੀਂ ਜੀ, ਕੰਮ ਕਰਾਉਂਦੇ
ਇਹਨੂੰ ਅਸੀਂ ਦੋ ਵਾਰ ਸਿਆਲ 'ਚ ਇਹਨੂੰ ਕਿਹਾ ਵੀ ਸੀ ਕਿ ਜਾ, ਦੋ ਵਾਰੀ ਇਹ
ਕਿੱਥੇ ਗਿਆ
ਕਿੱਥੇ ਚੱਲ ਜਾਵੇ?
ਰਾਧਾ ਸਵਾਮੀ ਨਹੀਂ, ਹੁਣ ਸਾਨੂੰ ਨਹੀਂ ਪਤਾ ਭਾਜੀ ਇਹਦਾ ਘਰ ਨਹੀਂ ਹੈਗਾ।
ਉਹ ਭਾਈ
ਯਾਰ? ਘਰ ਨਹੀਂ
ਹੁਣ
ਮੇਰੀ ਗੱਲ ਦਾ ਪਹਿਲਾਂ
ਹੈਗਾ।
ਮੇਰੀ ਗੱਲ ਸੁਣੋ,
ਤੁਸੀਂ ਕਿ
ਜਵਾਬ ਦੇ ਤੂੰ ਯਾਰ, ਹੋਰ ਪਾਸੇ ਤੁਰ ਪਿਆ ਗੱਲ
ਹੁਣ ਅਸੀਂ ਚੁੱਕ
ਸੁਸਾਇਟੀ ਵਾਲੇ ਨੂੰ ਦੱਸ
ਲੈ ਕੇ।
ਕੇ ਫਿਰ
ਸਕਦੇ ਜੇ, ਤੁਸੀਂ
ਉਹ ਹੈ
ਮੇਰੀ ਗੱਲ ਸੁਣੋ,
ਕਿ ਸੰਸਥਾ ਵਾਲੇ ਨੂੰ ਦੱਸ ਸਕਦੇ ਜੇ, ਤਾਂ ਤੁਹਾਡੇ ਘਰੇ ਕੋਈ ਅਨਨੋਨ ਬੰਦਾ ਕਿੱਦਾਂ? ਸਾਡੇ ਘਰ ਹੁਣ ਆਪਾਂ ਪੰਜਾਬੀ ਭਰਾਵਾਂ, ਆਪਣੇ ਘਰੇ ਕੋਈ ਅਨਨੋਨ ਬੰਦਾ ਰਾਤ ਰਹਿ ਜਾਊਗਾ?
ਆਪਾਂ ਭਰਾਵਾਂ ਭੈਣਾਂ ਵਾਲੇ ਆ ਹਨਾ, ਕਿ ਘਰਾਂ ਵਾਲੇ ਆ ਆਪਾਂ ਤੇ ਆਖੀ ਤਾਂ ਵੀਰੇ ਅਸੀਂ ਤੈਨੂੰ ਜਾਣਦੇ ਨਹੀਂ ਆ, ਅਸੀਂ ਤੈਨੂੰ ਨਹੀਂ ਰੱਖ ਸਕਦੇ, ਜਿਹੋ ਜਿਹਾ ਜ਼ਮਾਨਾ ਵਾ। ਤੁਸੀਂ ਕਹਿੰਦੇ ਵੀ ਇਹ ਅਨਨੋਨ ਬੰਦਾ ਵਾ ਤੇ ਤੁਸੀਂ 6-6 ਮਹੀਨੇ ਰੱਖੇ ਆ। ਇਹ ਪਤਾ ਹੀ ਵੀਰੇ ਕੀ ਕਰਦੇ ਆ? ਸਾਰਿਆਂ ਨੂੰ ਨਹੀਂ ਕਹਿੰਦਾ। ਇਹਨਾਂ ਨੇ ਕੀ ਕਰਨਾ, ਸੜਕ ਤੇ ਕੋਈ ਵੀ ਬੰਦਾ ਲੰਘਦਾ ਟੱਪਦਾ ਨਾ, ਜਿਹੜਾ ਮੈਂਟਲੀ ਡਿਸਟਰਬ ਆ, ਉਹਨੂੰ ਲੈ ਆਉਣਾ, ਲਿਆ ਕੇ ਉਹ ਤੋਂ ਕੰਮ ਕਰਾਉਣਾ।
ਨਹੀਂ, ਸਾਨੂੰ ਤਾਂ ਸਾਡੇ ਰਿਸ਼ਤੇਦਾਰ ਨੇ ਦਿੱਤਾ ਸੀ, ਅਸੀਂ ਫੜ ਕੇ
ਯਾਰ
ਵੀਰ ਅਸੀਂ ਤੈਨੂੰ
ਆਏ
ਰਿਸ਼ਤੇਦਾਰ ਨੇ ਦਿੱਤਾ।
ਉਹ ਤੁਹਾਡੇ ਰਿਸ਼ਤੇਦਾਰ ਨੇ ਕੀਤਾ
ਕਹਿੰਦੇ ਰਿਸ਼ਤਾ ਨੂੰ ਸੱਦ ਲਾ।
ਹਾਂਜੀ ਹਾਂਜੀ।
ਇਸ ਤਰ੍ਹਾਂ, ਤੁਹਾਂ ਨਹੀਂ ਕੀਤਾ।
ਇੱਕ ਮੈਂ ਤੈਨੂੰ ਗੱਲ ਦੱਸਾਂ,
ਪਰ ਹੁਣ ਇਸ ਟਾਈਮ ਤੇ ਤੁਸੀਂ ਰੱਖਿਆ ਨਾ ਰਿਸ਼ਤੇਦਾਰ ਨੂੰ ਤੇ
ਹਾਂ
ਇਸ ਚੀਜ਼ ਦਾ ਹੁਣ ਪਤਾ ਇਸ ਚੀਜ਼ ਦਾ ਹੱਲ ਕੀ ਆ?
ਛੱਡੋ। ਹੂੰ
ਹੁਣ ਕਿੰਨੇ ਅਸੀਂ ਭਰਾ ਸੁਣਦੇ ਖੜੇ।
ਹਾਂਜੀ ਹਾਂਜੀ।
ਤੂੰ ਪੜਿਆ ਹੋਇਆ ਮਾ?
ਹਾਂਜੀ, ਪੜ੍ਹੇ ਆ, 10 ਪੜ੍ਹੇ ਆ।
ਕਿੰਨਾ ਪੜਿਆ? 10 ਪੜਿਆ। ਤੇਰੇ ਭਰਾ ਵੀ ਪੜ੍ਹੇ ਆ ਬਾਕੀ?
ਹਾਂਜੀ, ਇਹ ਪੜ੍ਹਦੇ ਛੋਟੇ।
ਕਿੰਨਵੀਂ ਚ ਪੜ੍ਹਦੇ ਆ ਇਹ?
ਇਹ ਵੀ 10ਵੀਂ ਚ, 11ਵੀਂ।
ਤੁਹਾਨੂੰ ਕਾਨੂੰਨ ਬਾਰੇ ਪਤਾ ਹੀ ਹੈ ਫਿਰ, ਹਨਾ? ਆਪਣੇ ਇੰਡੀਅਨ ਕਾਨੂੰਨ ਕੀ ਕਹਿੰਦਾ ਵਾ?
ਹਾਂਜੀ ਹਾਂਜੀ।
ਕਾਨੂੰਨ ਇਹ ਕਹਿੰਦਾ ਵਾ, ਤੁਸੀਂ ਕਿਸੇ ਹਰਾਸਮੈਂਟ ਕਿਸੇ ਨੂੰ ਪਹਿਲੀ ਗੱਲ ਤਾਂ ਕਰ ਨਹੀਂ ਸਕਦੇ। ਤੁਸੀਂ ਮੈਂਟਲੀ ਹਰਾਸ ਇੱਕ ਬੰਦੇ ਨੂੰ ਰੱਖ ਕੇ ਕੀਤਾ, ਹਨਾ?
ਹਾਂਜੀ।
ਇਹ ਤੁਹਾਡੇ ਕੋਲੇ ਹੋਇਆ ਹੋਇਆ, ਦੇਖੋ ਹਾਲਤ ਦੱਸਦੀ ਆ।
ਹੂੰ
ਹਾਂਜੀ ਹਾਂਜੀ।
ਦੂਜਾ ਨੰਬਰ, ਇਹਦੀ ਸਜ਼ਾ ਕੀ ਆ? ਪਤਾ ਤੁਹਾਨੂੰ ਕੀ ਸਜ਼ਾ?
ਨਹੀਂ, ਸਾਨੂੰ ਨਹੀਂ ਪਤਾ।
ਫਿਰ ਹੁਣ ਪਤਾ ਲੱਗ ਜੂਗਾ, ਕਿਉਂਕਿ ਅਸੀਂ ਵੀਰ, ਅਸੀਂ ਤੁਹਾਡੇ ਨਾਲ ਤੁਹਾਡੀ ਕੋਈ ਲੜਾਈ ਨਹੀਂ। ਅਸੀਂ ਤੁਹਾਨੂੰ ਹੁਣ ਥਾਣੇ ਲੈ ਕੇ ਜਾਣਾ ਜਾਂ ਪੁਲਿਸ ਇੱਥੇ ਸੱਦ ਲੈਣੀ ਆ। ਅਸੀਂ ਵੀਰ ਤੁਹਾਡੇ ਤੇ ਬਣਦੀ ਕਾਰਵਾਈ ਕਰਾਉਣੀ ਆ ਤੇ ਇਸ ਬੰਦੇ ਦਾ ਅਸੀਂ ਹਿਸਾਬ ਲੈ ਕੇ ਦੇਣਾ।
ਹਾਂ ਬਸ ਗੱਲ ਨਹੀਂ ਬੜੀ।
ਗੱਲ ਨਿਬੜ ਕਿਉਂ ਜੀ?
ਹਾਂ
ਹੁਣ ਪਿਛਲਾ ਸਮਾਂ ਤਾਂ ਅਸੀਂ ਵਾਪਸ ਨਹੀਂ ਲਿਆ ਸਕਦੇ, ਨਾ ਤੁਸੀਂ ਉਹ ਦੇ ਸਕਦੇ ਹੋ। ਪਿਛਲਾ ਸਮਾਂ ਕਿਸੇ 'ਚ ਹੈ ਹੀ ਨਹੀਂ। ਕੁਦਰਤ ਦਾ ਦਸਤੂਰ ਹੈ, ਜਿਹੜੀ ਚੀਜ਼ ਲੰਘ ਗਈ ਤੇ ਉਹ ਲੰਘ ਗਈ। ਪਿਛਲਾ ਸਮਾਂ ਨਹੀਂ ਆਪਾਂ ਮੋੜ ਕੇ ਲਿਆ ਸਕਦੇ। ਮਸਲਾ ਇਹ ਆ, ਇਸ ਵੀਰ ਦਾ ਬਣਦਾ ਹੱਕ ਵੀ ਤੁਹਾਡੇ ਤੋਂ ਲੈ ਕੇ ਦੇਣਾ।
ਨਾ ਕੀ ਤੁਹਾਡਾ? ਤੁਹਾਡਾ ਨਾਂ ਕੀ ਆ?
अजय कुमार ओझा।
ਅਜੇ ਕੁਮਾਰ। ਤੇ ਪਿਤਾ का नाम क्या है?
बद्री ओझा।
हाँ, ओके।
बद्री ओझा।
कहाँ के रहने वाले हो?
मिलकर हम लोग बिहार के रहने वाले हैं, गांव के लोग मोहल्ला खटसा है कि
गांव का नाम क्या है?
भटवलिया।
बटवलिया। और जिला?
मोतिहारी पड़ेगा।
ਮੋਤੀਹਾਰੀ। ਮੈਂ 5 ਮਿੰਟ ਚ ਵੀਰ ਐਡਰੈਸ ਕੱਢ ਦੂੰ ਇਹਦਾ।
ਹਾਂਜੀ ਹਾਂਜੀ। ਉਹ ਤਾਂ ਅਸੀਂ ਵੀ ਇੱਕ ਦੋ ਵਾਰੀ ਇਹਨੂੰ ਪੁੱਛਿਆ ਵਾ ਇਹ
5 ਮਿੰਟਾਂ 'ਚ, 5 ਮਿੰਟਾਂ ਦੇ ਵਿੱਚ। ਮੈਂ 5 ਮਿੰਟਾਂ 'ਚ ਇਹਦਾ।
ਥੋੜੇ ਚਿਰ ਬਾਅਦ ਹੋਰ ਪੁੱਛ ਲੈਨੇ, ਹੋਰ ਦੱਸ ਦੇਣਾ।
ਹੋਰ ਹੋਰ ਦੱਸੂਗਾ, ਫਿਰ ਹੋਰ ਦੱਸੂਗਾ।
ਠੀਕ ਹੈ ਜੀ,
ਚੱਲ ਆ ਜੂ ਪਤਾ।
ਦੇਖੋ,
ਠੀਕ ਹੈ।
ਹਾਂਜੀ ਹਾਂਜੀ।
ਤੁਹਾਡੀਆਂ
एक और
ਉਹ ਡਰਦਾ ਵਾ, ਡਰਦਾ ਤੁਹਾਡੇ ਤੋਂ ਕਰਦਾ ਵਾ ਜਰਾ।
ਤੁਹਾਡੀਆਂ ਗੱਲਾਂ ਤੋਂ ਇਹ ਬਿਆਨ ਬਿਆਨ ਪੈਦਾ ਹੋ ਰਿਹਾ ਨੇ ਤੁਹਾਡੀਆਂ ਗੱਲਾਂ ਤੋਂ ਕਿ ਇਹ
विनोद में
ਡਰੀ ਨਾ ਕਿਸੇ ਤੋਂ ਚੰਗਾ।
ਬੰਦੇ ਨੂੰ ਤੁਸੀਂ ਮੈਂਟਲੀ ਹਰਾਸ ਕੀਤਾ ਵਾ।
ਕੀਤਾ ਨਹੀਂ, ਥੋੜੀ ਚਿਰ ਬਾਅਦ ਹੋਰ ਦੱਸ ਦੇਣਾ ਸਾਨੂੰ।
ਉਹ ਭਾਈ ਤੂੰ ਆਪ ਹੀ ਦੱਸੀ ਜਾਂਦਾ ਵੀ ਥੋੜੀ ਦੇਰ ਬਾਅਦ ਬਦਲ ਜਾਂਦਾ।
ਚਾਹੇ 10 ਹੀ ਦਿੰਦਾ, ਮੈਂ ਮੰਨ ਲਾ ਚਾਹੇ 10 ਹੀ ਦਿੰਦਾ ਵਾ ਹਨਾ, ਪਰ ਆਪਾਂ ਵੀਰੇ ਦਿਮਾਗੀ ਅਪਸੈਟ ਬੰਦੇ ਨੂੰ ਰੱਖ ਨਹੀਂ ਸਕਦੇ, ਨਹੀਂ ਰੱਖ ਸਕਦੇ।
ਠੀਕ ਆ, ਹੁਣ ਆਪਾਂ ਵੀਰ ਜਾਣਾ ਥਾਣੇ।
ਠੀਕ ਹੈ। ਹੁਣ ਤੁਸੀਂ ਆ, ਤੁਸੀਂ ਚੰਗੇ ਭਲੇ ਜੇ ਹਨਾ, ਤੁਹਾਨੂੰ ਤੁਹਾਡੇ ਬੱਚੇ ਨੂੰ, ਤੁਹਾਡੇ ਭਰਾ ਨੂੰ ਕੋਈ ਰੱਖ ਕੇ ਕੰਮ ਕਰਾਵੇ ਉਹਨਾਂ ਤੋਂ।
ਜੇ ਤੁਸੀਂ ਨਹੀਂ ਜਾਓਗੇ, ਅਸੀਂ ਪੁਲਿਸ ਸੱਦ ਲੈਣੀ ਵੀਰੇ। ਇਹ ਕੌਣ ਆ ਭਾਈ ਸਾਹਿਬ?
ਇਹ ਨਹੀਂ, ਰਿਸ਼ਤੇਦਾਰ ਹੀ ਆਪਣੇ ਪ੍ਰਾਹੁਣੇ ਆਏ।
ਇਹ ਕੌਣ ਨੇ
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਆ ਜਾਓ, ਕੋਈ ਗੱਲ ਨਹੀਂ, ਆ ਜਾਓ,
ਹਾਂ ਚਲੋ, ਹਾਂ
ਬਾਬਾ ਜੀ? ਕਰੋ ਫਿਰ ਪੁਲਿਸ ਨੂੰ ਫੋਨ।
ਚੱਲ ਨਹੀਂ, ਆਪਾਂ ਲੈ ਕੇ ਚੱਲੀਏ ਇਹਨੂੰ ਥਾਣੇ। ਆਜੋ, ਚਲੋ ਉੱਠ।
ਚਲੋ ਵੀਰੇ, ਫਿਰ ਥਾਣੇ ਚਲੋ।
ਆ ਜਾਓ।
ਕੋਈ ਨਹੀਂ, ਚੱਲਦੇ ਹਾਂ।
ਹੂੰ, ਚਲਾ ਜਾ ਨਾਲ ਹੀ, ਇਹਨਾਂ ਨੂੰ ਫੜੋ, ਇਹਨਾਂ ਨੂੰ ਨਾਲ ਲੈ ਕੇ
ਚਲਾ ਬਾਈ।
ਚਲੋ ਵੀਰ ਬੈਠੋ,
ਇਹਨਾਂ ਨੂੰ ਨੀ।
ਚੱਲਦੇ ਹਾਂ। ਉੱਠ।
ਤੁਸੀਂ ਬੈਠੋ, ਗੱਡੀ 'ਚ ਬੈਠੋ। ਬਾਬਾ ਜੀ, ਤੁਸੀਂ ਇਹਨੂੰ ਬਿਠਾਓ, ਮੈਂ ਤੇ ਰਮਨ ਆਉਣੇ।
ਹੂੰ,
ਚਲੋ
आ जाए।
ਹਾਂ ਹੈਂ,
ये मिलकर ये है, ये हमारा पौन
ਉਹ ਤੂੰ ਕੋਈ ਨਹੀਂ ਆਦਾ, ਵਾਧੂ ਤੈਨੂੰ ਕਰ
ਹਾਂ
नहीं लेके देंगे तुम्हें।
ਦਿਆਂਗੇ।
नहीं नहीं, छोड़ो, अभी आ जाओ।
ਆ ਵਾਧੂ ਨਵੀਆਂ ਕਰਦੇ ਆ, ਤੈਨੂੰ ਕਰਨਾ ਹੈ।
ਉਹ ਵੇਖੀ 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 ਵੇਖੀ।
ਚਲਾ ਜਾ,
ਕੋਈ ਨੀ, ਫਿਕਰ ਨਾ ਕਰਦੀ ਨਹੀਂ ਕਰਨਾ ਆਪਾਂ। ਤੇਰੇ ਆ ਵੀ ਲਵਾ ਦੇਣੇ ਅਸੀਂ ਹੁਣੇ।
आ जाए, वो आदमी का है यहाँ।
ਕੋਈ ਫਿਕਰ ਨਾ ਕਰ ਤੂੰ, ਕਿਸੇ ਦੀ ਟੈਨਸ਼ਨ ਨਹੀਂ ਲੈਣੀ ਹੁਣ। ਬੂਟ ਚੰਗਾ ਕਰ ਲਾ ਬਸ।
ਆ ਜਾ। ਇਹਨੂੰ ਮੋਟਰਸਾਈਕਲ ਨਾਲ, ਇਹਨੂੰ ਕਿ ਮੋਟਰਸਾਈਕਲ ਫੜ ਤੇ ਨਾਲ ਚੱਲ। ਸਿਕੰਦਰ ਕਹਿਣਾ ਨਾਲ ਬਹੁਤ ਦੇ ਵੀਰ ਦੇ।
ਸਾਡੇ ਬੰਦੇ ਤੁਰ ਕੇ ਆਏ।
ਅੱਜ ਵੀ ਜੀ ਅੱਜ ਅਸੀਂ ਆਏ ਆ ਮੱਖੂ ਦੇ ਲਾਗੇ, ਜ਼ਿਲ੍ਹਾ ਆ ਜਾਂਦਾ ਇਹ ਫਿਰੋਜ਼ਪੁਰ ਚ ਆ ਜਾਂਦਾ ਵਾ। ਇੱਥੇ ਇਹ ਰਾਧਾ ਸਵਾਮੀਆਂ ਦਾ ਡੇਰਾ ਵਾ। ਮੱਖੂ ਤੋਂ ਜਦੋਂ ਆਪਾਂ ਲੋਹੀਆਂ ਵੱਲੋਂ ਜਾਈਏ ਤੇ ਇੱਥੇ ਰਾਧਾ ਸਵਾਮੀਆਂ ਦਾ ਡੇਰਾ ਵਾ। ਸਾਨੂੰ ਕਿਸੇ ਵੀਰ ਨੇ ਜਾਣਕਾਰੀ ਦਿੱਤੀ ਸੀ ਕਿ ਜਿਹੜਾ ਇਹ ਭਗਤ ਵਾ, ਰੱਬ ਦਾ ਪਿਆਰਾ, ਇਹਨੂੰ ਇੱਥੇ ਗੁੱਜਰਾਂ ਨੇ ਬੰਦੀ ਬਣਾ ਕੇ ਰੱਖਿਆ ਵਾ। ਹੁਣ ਕਈ ਗੁੱਜਰ ਵੀਰ ਮੈਨੂੰ ਕਹਿੰਦੇ ਕਿ ਯਾਰ ਤੂੰ ਸਾਨੂੰ ਮਾੜਾ ਚੰਗਾ ਬੋਲਦਾ। ਵੀਰੇ ਆਪਾਂ ਉਹਨਾਂ ਲੋਕਾਂ ਨੂੰ ਮਾੜਾ ਚੰਗਾ ਬੋਲਦੇ ਆ ਜਿਨ੍ਹਾਂ ਨੇ ਰੱਖਿਆ ਵਾ। ਸਾਰੇ ਗੁੱਜਰ ਵੀਰ ਮਾੜੇ ਨਹੀਂ ਹੈਗੇ। ਮੇਰੇ ਫਰੈਂਡ ਵੀ ਹੈਗੇ ਆ ਗੁੱਜਰ ਵੀਰ, ਬਹੁਤ ਵਧੀਆ ਸੋਚ ਦੇ ਮਾਲਕ ਵਾ। ਪਰ ਇਹੋ ਜਿਹੇ ਕੁਝ ਲੋਕ ਇਹੋ ਜਿਹੇ ਹੁੰਦੇ ਆ ਵੀ ਜਿਨ੍ਹਾਂ ਨੇ ਕਿ ਤੇਰੇ ਕੋਲ ਆਰਡਰ ਹੈਗਾ ਕਿ ਤੂੰ ਬੰਦੇ ਰੱਖੇਗਾ?
ਤੂੰ ਫੋਨ ਲੈ ਕੇ ਕਿਉਂ ਨਹੀਂ ਜਾਂਦਾ?
ਭੈਣ ਤੂੰ ਸਾਈਡ ਤੇ ਜਾ, ਵੀਡੀਓ ਨਾ ਲਈ, ਭੈਣ ਦੀ ਵੀਡੀਓ ਨਾ ਲਈ।
ਫੋਨ ਕੱਢ ਕੇ ਜਾਂਦਾ ਇਹ।
ਮੇਰੀ ਭੈਣ, ਭੈਣ ਤੂੰ ਮੇਰੀਆਂ ਭੈਣਾਂ ਵਰਗੀ, ਤੂੰ ਸਾਈਡ ਤੇ ਹੋ ਜਾ।
ਭੈਣ ਤੂੰ ਬੇਫਿਕਰ ਹੋ ਜਾ।
ਹਾਂ ਹਾਂ ਹਾਂ, ਕੋਈ ਗੱਲ ਨਹੀਂ,
ਨਹੀਂ ਵੀਰੇ, ਏਦਾਂ ਦੀ ਕੋਈ ਗੱਲ ਨਹੀਂ ਆ। ਫੋਨ ਕੋਈ ਨਹੀਂ ਲਾਉਣ ਲੱਗਾ। ਫੋਨ ਦੂਜੇ ਨੂੰ ਫੋਨ ਲਾਉਣਾ ਭਰਾ ਨੂੰ।
ਬੁਲਾ ਉਹਨੂੰ, ਬੁਲਾ। ਮੁੜ ਕੇ ਉੱਥੇ ਥਾਣੇ ਅਸੀਂ ਤੈਨੂੰ ਕਹੀਏ ਕਿ ਫੋਨ ਲਾ ਫੋਨ, ਤੂੰ ਕਹੇਂਗਾ ਫੋਨ ਮੇਰਾ ਘਰੇ ਰਹਿ ਗਿਆ। ਉਹ ਭਾਈ ਤੂੰ ਥਾਣੇ ਤੈਨੂੰ ਪੁਲਿਸ ਕਹੂਗੀ ਤੂੰ ਫੋਨ ਤੂੰ ਕਹੇਂਗਾ ਫੋਨ ਮੇਰਾ ਘਰੇ ਰਹਿ ਗਿਆ।
ਆ ਜਾ।
ਚੱਲ ਛੋੜੀ।
ਵਾਹਿਗੁਰੂ ਮਿਹਰ ਕਰੇ। ਤੇ ਵੇਖੋ ਵੀਰ ਕਿੱਦਾਂ ਤੁਸੀਂ ਵੇਖਿਆ ਕਿ ਕਿੱਦਾਂ ਉਹਨੂੰ ਇਹਨਾਂ ਵਾੜੇ ਦੇ ਵਿੱਚ ਰੱਖਿਆ। ਆਹ ਡੰਗਰ ਵਿਖਾਏ ਕਰੀ ਇਹਨਾਂ ਦੇ, ਆਹ ਵੇਖ ਕਿੰਨੇ ਡੰਗਰ ਆ। ਇੰਨੇ ਸਾਡੇ ਸਾਰੇ ਪਿੰਡ 'ਚ ਡੰਗਰ ਨਹੀਂ ਹੋਣੇ ਜਿੰਨੇ ਇਕੱਲੇ ਰੱਖੀ ਫਿਰਦੇ। ਰੱਖਣ, ਕਮਾਈਆਂ ਕਰਨ, ਪਰ ਮਜਲੂਮ ਨੂੰ ਵਿਚਾਰੇ ਨੂੰ ਬੰਦੀ।
ਤੁਸੀਂ ਤਾਂ ਫਿਰ ਵੀ ਲੁੱਟ ਪਾਲੀ ਹੋਈ ਆ, ਗਰੀਬ ਬੰਦੇ ਰੱਖ ਕੇ ਕਾਬੂ ਤੁਸੀਂ ਪਿਸ਼ਾਬ ਮੂੰਹ।
ਹਾਂ,
ਚੱਲ ਬੈਠੋ ਆਇਆ ਇੱਧਰ।
ਇਹਨੂੰ ਵਿੱਚ ਹੀ ਬਿਠਾ ਨਾਲ।
ਚਲੋ ਬਾਬਾ ਜੀ, ਬਿਠਾਉਣਾ ਇਹਨੂੰ ਨਾਲ ਬਿਠਾਉਣਾ ਮੈਂ।
ਤੂੰ ਆ ਜਾ ਮੇਰਾ ਵੀਰ, ਨਾਲ ਹੀ ਆ ਜਾ, ਬਹਿ ਜਾ।
ਚੱਲ ਬੈਠ, ਬੈਠੋ ਬਾਬਾ ਜੀ, ਬਿਠਾਓ ਇਹਨੂੰ।
ਭਾਊ ਜੀ ਥੋੜਾ ਧਿਆਨ ਤੋਂ ਰੱਖ ਲਿਆ ਕਰੋ, ਬੰਦੇ ਰੱਖੇ ਤੁਹਾਡੇ ਇੱਥੇ ਬੰਦੇ ਵਿਚਾਰੇ।
ਸਰਦਾਰ ਭਾਈ
ਥੋੜੇ ਆਪਾਂ ਗੁਰੂ ਤੇ ਸਿੱਖ ਆ, ਧਿਆਨ ਰੱਖ ਲਿਆ ਕਰੋ ਥੋੜਾ ਜਿਹਾ।
ਜੱਗਿਆਂ ਮਨ ਨਾਲ ਬਹਿ ਜਾਵਾਂ।
ਹਾਂ ਬਹਿ ਜਾ। ਹਾਂ ਆ ਚੱਲੀਏ ਵੀਰ ਨੂੰ ਲੈਣੇ ਨਾਲ।
ਪੜਾ ਪੜਾ
ਨਹੀਂ ਚਾਹ ਆਣ ਕੇ ਪੀਨੇ ਆ। ਹਾਂ
ਤੇਰਾ ਆਓ ਮੋਟਰਸਾਈਕਲ ਤੇ ਆਏ ਸਾਨੂੰ ਛੱਡ ਕੇ ਆ ਰਮਨ
ਹਾਂ
ਮਾੜਾ ਜਿਹਾ ਹੋ ਜਾ, ਮਾੜਾ ਜਿਹਾ।
ਮੇਰੇ ਨਾਲ।
ਹਾਂ, ਗੱਡੀ ਤੋਂ ਮੋੜ ਲੈਨੇ ਆ। ਆ ਜਾ,
ਯਾਰ ਬੰਦੇ ਵੀ ਦੇਖ ਕਿੰਨੇ ਆ।
ਚਲਾ ਜਾ, ਚਲਾ। ਵੇਖੋ ਕੀ ਕੀ ਵਿਚਾਰਾ ਕਿੱਥੇ ਰਹਿਣ ਡਿਆ ਵਾ।
ਵੇਖ ਲਓ ਭਾਜੀ।
ਵਾਹਿਗੁਰੂ, ਮੈਂ ਤਾਂ ਆਜ ਆਖਣ ਡਿਆ ਇਹਨਾਂ ਬੰਦਾ ਲਗਾ ਲੈਣਾ ਵਾ। ਆਓ ਚੱਲੀਏ। ਹਾਂ ਬਹਿ ਜਾਂਦਾ ਉਹ।
ਤੁਸੀਂ ਵੀਰ ਹਰ ਵਾਰੀ ਕਹਿੰਦੇ ਹੁੰਦੇ ਸੀਗੇ ਵੀ ਤੁਸੀਂ ਐਦਾਂ ਕਰਦੇ, ਉਦਾਂ ਕਰਦੇ, ਕਾਰਵਾਈ ਨਹੀਂ ਕਰਾਉਂਦੇ।
ਤੁਸੀਂ ਥਾਣੇ ਪਹੁੰਚੋ, ਅਸੀਂ ਮੋਟਰਸਾਈਕਲ ਤੇ ਆ ਗਏ ਬਹਿ ਕੇ ਉਹਨਾਂ ਨਾਲ।
ਆ ਜਾਓ।
ਹਾਂਜੀ।
ਆ ਜਾਓ, ਚਲਾ ਤੂੰ ਵੀ ਨਾਲ ਆ ਜਾ।
ਇਹ ਨਾਲ ਬਾ ਯਾਰ ਵੀਰ ਨੂੰ।
ਕਿਹਨੂੰ?
ਆ ਜੱਗਿਆ ਉਹ ਵੀਰ ਨੂੰ।
ਭਗਤ ਬਾਲ ਇਹ ਬਹਿ ਜੂ ਨਾਲ ਆਪਣੇ।
ਨਹੀਂ, ਅੱਛਾ।
ਇਹ ਬਹਿ ਜੂ। ਇਸ ਪੁਲਿਸ ਸਟੇਸ਼ਨ ਕਿੱਧਰਲੀ ਸਾਈਡ ਆ?
ਇਹ ਥਾਣਾ ਹੈਗਾ ਆਪਣੇ ਇੱਧਰ ਦੀ ਲੈ ਚੱਲੋ, ਤੁਹਾਨੂੰ ਦੱਸਦਾ ਮੈਂ, ਚੱਲੋ ਤੁਸੀਂ। ਦੱਸ ਦੇਣਾ ਤੁਹਾਨੂੰ।
ਮੈਂ ਨਾ ਓਏ ਸਿਕੰਦਰ, ਓਏ ਸਿਕੰਦਰ, ਪੁਲਿਸ ਨੂੰ ਇੱਥੇ ਨਾ ਸੱਦੀ, ਨਾਲ ਯਾਰ ਹਾਲਾਤ ਵੇਖ ਲੈਣਗੇ ਉਹ।
ਇੱਥੇ ਸੱਦ ਲਓ।
ਸਿਕੰਦਰ, ਪੁਲਿਸ ਨੂੰ ਇੱਥੇ ਨਾ ਸੱਦੀ, ਨਾਲ ਹਾਲਾਤ ਵੇਖ ਲੈਣਗੇ।
ਆਓ ਬੁਲਾ ਲਓ, ਆ ਜਾਓ ਨਿਕਲ।
ਇੱਥੇ ਸੱਦੋ।
ਪੁਲਿਸ ਨੂੰ ਫੋਨ ਲਾ ਗੋਰੇ।
ਹਾਂ, ਇੱਥੇ ਸੱਦੋ ਤੇ ਹਾਲਾਤ ਵੇਖ ਲੈਣਗੇ ਵੀ ਆਹ ਹਾਲਾਤਾਂ 'ਚ ਇਹਨਾਂ ਬੰਦਾ ਰੱਖਿਆ ਇੱਥੇ। ਅੱਜ ਉੱਥੇ ਹੀ ਪੁਲਿਸ ਨੂੰ ਇੱਥੇ ਸੱਦਦੇ ਆ।
ਲੱਕੀ ਬੈਠੇ ਰਹਿਣ ਤੋਂ, ਤੁਸੀਂ ਵੀਰ ਬੈਠੇ ਰਹੋ ਆਰਾਮ ਨਾਲ।
ਇਹਨੂੰ ਤਾਂ ਰਾਹ ਦੀਆਂ ਬੈਠਾ ਦੀ ਆ।
ਨਹੀਂ ਨਹੀਂ, ਇਹਨੂੰ ਵੀ ਨਾਲ ਹੀ ਲਿਆ ਉੱਥੇ। ਭੈਣ ਡਰਨਾ, ਡਰਦੀ ਕਿਉਂ ਆ?
ਉਹ ਆਖਿਆ ਤੇਰੇ ਕੋਈ ਗੱਲ ਉਹ ਗੱਲ ਕਰੀ ਸਾਨੂੰ।
ਘਬਰਾਉਂਦੀ ਕਿਉਂ ਆ?
ਜਾ
ਚਲੋ ਕੋਈ ਗੱਲ ਨਹੀਂ, ਕੋਈ
ਹਾਂ,
ਐਵੇਂ ਨੂੰ ਦੇਣੀ ਜਾਵੇ,
ਗੱਲ ਨਹੀਂ, ਤੁਸੀਂ ਲੜੋ ਨਾ, ਛੱਡੋ।
ਚਲਾਓ ਚੱਲੀਏ।
ਤੂੰ ਫਿਕਰ ਬਣਾ ਲੈ ਕਰ।
ਯਾਰ
ਓਏ ਸਿਕੰਦਰ, ਓਏ ਰਮਨ, ਲਾ ਫੋਨ ਲਾ ਇੱਥੇ।
ਇਹ ਮਾਤਾ,
ਲਾਉਣਾ ਜੀ, ਲਾਉਣਾ।
ਹਾਂ
ਸਤਿ ਸ਼੍ਰੀ ਅਕਾਲ ਬੀਬੀ।
ਭੈਣ, ਤੂੰ ਮੇਰੀ ਭੈਣ ਪਾਸੇ ਚੱਲ ਜਾ।
ਬੀਬੀ, ਆਪਣੇ ਨਾ ਡੇਰੇ ਤੇ ਤੁਸੀਂ ਇੱਥੇ ਹਨਾ, ਤੁਸੀਂ ਇੱਥੇ ਰਹਿੰਦੇ?
ਬੱਚੇ ਨਾ ਵਿਖਾਈ ਵਿੱਚ, ਬੱਚੇ ਨਾ ਵਿਖਾਏ ਵਿੱਚ, ਬੱਚੇ ਨਾ ਵਿੱਚ ਵਿਖਾਏ ਨਾ ਪੈ।
ਭਾਈ ਆ ਤੁਹਾਡਾ ਮੁੰਡਾ
ਇੱਧਰ ਆ ਜਾਓ ਭਾਈ।
ਯਾਰ, ਉਹ ਵਿਚਾਰਾ ਮੈਂਟਲੀ ਅਪਸੈਟ ਬੰਦਾ, ਤੁਸੀਂ ਕਿੱਥੇ ਰੱਖਿਆ ਹੋਇਆ? ਉਹ ਜਗ੍ਹਾ ਅਸੀਂ ਸਾਰੀ ਕਰ ਲਈ ਨੋਟ, ਦੇਖ ਲਈ, ਵੀਡੀਓ ਬਣਾਤੀ।
ਹਾਂਜੀ ਹਾਂਜੀ ਹਾਂਜੀ
ਤਾਂ ਹੁਣ ਅਸੀਂ ਪੁਲਿਸ ਨੂੰ ਸੱਦਿਆ ਵਾ, ਪੁਲਿਸ ਆਉਂਦੀ ਹੈ ਇੱਥੇ।
ਹਾਂਜੀ।
ਸਾਨੂੰ ਸਮਝ ਨਹੀਂ ਆਉਂਦੀ ਯਾਰ, ਤੁਸੀਂ ਇਸ ਬੰਦੇ ਨੂੰ ਨਾ ਤਾਂ ਕੋਈ ਰੁਪਈਆ ਧੇਲਾ ਉਹਦਾ ਕੋਈ ਦਿੱਤਾ ਵਿਚਾਰਾ ਦਾ ਬਣਦਾ ਹੱਕ।
ਭਾਈ ਜੀ, ਅਸੀਂ ਤੁਹਾਨੂੰ ਦੱਸਿਆ ਅਸੂ ਕੱਤੇ ਦਾ ਲਿਆਂਦਾ ਅਸੀਂ ਤੇ ਰੱਖਿਆ, ਰੋਟੀ ਪਾਣੀ ਦਿੰਦੇ ਆ।
ਕੀ ਕੀ ਉਹ ਪਤਾ ਕੀ ਆ, ਜਿਹੜਾ ਮਹੀਨੇ ਦਾ ਬਣਦਾ ਨਾ, ਉਹ ਵੀ ਅਸੀਂ ਦਿੰਦੇ ਆ, ਠੀਕ ਆ?
ਕਿੱਥੇ, ਕਿਹਨੂੰ ਦਿੰਦੇ ਜੀ?
ਇੱਥੇ ਨਾ ਤੁਹਾਨੂੰ ਦਿੰਦੇ ਆ, ਠੀਕ ਆ?
ਕਿਉਂ, ਅਸੀਂ ਕੀ ਕਰਨਾ?
ਹੁਣ ਗੱਲ ਸੁਣ ਲਓ ਮੇਰੀ, ਆਪਾਂ ਨਾ ਜਿਹੜੀ ਸਹੀ ਗੱਲ ਆ ਉਹੀ ਕਰਨੀ ਆ, ਤੇ ਆਪਾਂ ਦਬ ਦਬਾ ਵਾਲੀ ਗੱਲ ਕੋਈ ਨਹੀਂ ਕਰਨੀ, ਠੀਕ ਆ?
ਮੇਰੀ ਭੈਣ ਪਾਸੇ ਹੋ ਜਾ, ਮੇਰੀ ਭੈਣ ਪਾਸੇ ਹੋ ਜਾ।
ਆਪਾਂ ਜਿਹੜੇ ਬੰਦੇ ਇੱਥੋਂ ਦੇ ਹੈਗੇ ਨਾ, ਸਾਰੇ ਮੋਤਬਾਰ।
ਪਹਿਲਾਂ ਇੱਕ ਨਹੀਂ ਨਹੀਂ ਇੱਕ ਮਿੰਟ, ਪਹਿਲਾਂ ਮੇਰੀ ਗੱਲ ਦਾ ਜਵਾਬ ਦੇ।
ਮੇਰੀ ਬਾਬੇ, ਬਾਬਾ ਜੀ, ਮੇਰੀ ਗੱਲ ਸੁਣ ਲਓ।
ਨਹੀਂ ਬ੍ਰਦਰ, ਪਹਿਲਾਂ ਮੇਰੀ ਗੱਲ ਸੁਣ। ਮੈਂ ਤੁਹਾਡੀ ਸੁਣਦਾ, ਮੈਂ ਤੁਹਾਡੀ ਸੁਣਦਾ, ਪਹਿਲਾਂ ਪਹਿਲਾਂ ਠੰਡੇ ਹੋਵੋ,
ਆਪਾਂ ਨਾ ਆਪਣਾ ਜਿਹੜੇ ਦੂਜੇ ਗੁੱਜਰ ਆ ਨਾ।
ਇੱਕ ਮਿੰਟ ਸੁਣ ਲਾ ਯਾਰ, ਵੀਰ ਦੀ ਸੁਣ ਲਾ ਪਹਿਲਾਂ,
ਪਹਿਲਾਂ ਗੱਲ ਤਾਂ ਸੁਣ ਲਾ।
ਹਾਂਜੀ ਹਾਂਜੀ, ਦੱਸੋ
ਗੱਲ ਸੁਣੇਗਾ ਕਿ ਨਹੀਂ?
ਫੇਰ ਤੂੰ ਕਰ ਲਈ।
ਪਹਿਲੀ ਗੱਲ ਇਹ, ਤੇਰੇ ਭਰਾ ਨੇ ਕਿਹਾ, ਤੇਰੇ ਘਰਦਿਆਂ ਨੇ ਸਾਰਿਆਂ ਨੇ ਕਿਹਾ ਵੀ ਅਸੀਂ 6 ਮਹੀਨੇ ਹੋ ਗਏ ਬੰਦਾ ਲਿਆਂਦੇ ਨੂੰ। ਤੇਰੇ ਘਰ ਦੇ ਕਹਿੰਦੇ, ਅਸੀਂ ਨਹੀਂ ਕਹਿੰਦੇ।
ਅਸੂ ਕੱਤੇ ਦਾ ਬੰਦਾ ਆਇਆ।
ਉਹ ਫਿਰ 6 ਮਹੀਨੇ ਹੋ ਗਏ।
ਹਾਂ, ਇਸ ਗੱਲ ਦਾ ਸਾਰੇ ਜਿਹੜਾ ਆਪਣੇ ਲਾਗੇ ਘਰ ਆ ਨਾ, ਸਾਰਿਆਂ ਨੂੰ ਪਤਾ, ਸਾਰੇ ਗਵਾਹੀ ਦੇਣਗੇ ਜਿਹੜੇ ਜ਼ਿੰਮੇਦਾਰ ਬੰਦੇ ਆ।
ਮੈਂ
ਆਪਾਂ ਭੈਣ
ਕਿਹਨਾਂ ਨੂੰ
ਯਾਰ ਪਹਿਲਾਂ ਪਹਿਲਾਂ ਗੱਲ ਦਾ ਤੂੰ ਗੱਲ ਸੁਣਦਾ ਕਿਉਂ ਨਹੀਂਗਾ?
ਇਹ ਮੈਂ ਨਹੀਂ ਮੰਨਦੇ, ਇਹ ਆਦਾ ਇਹ ਨਹੀਂ ਪਤਾ।
ਕੌਣ ਕਹਿੰਦਾ ਯਾਰ? ਇਹ ਤਾਂ ਬਾਹਰੋਂ, ਇਹਨਾਂ ਨੇ ਕੀ ਕਹਿਣਾ? ਯਾਰ ਗੁਆਂਢੀਆਂ ਨੂੰ ਪੁੱਛੋ
ਲੈ ਬਾਹਰੋਂ ਕਿੱਥੇ ਯਾਰ?
ਬਾਹਰੋਂ ਤੁਸੀਂ ਜੇ ਇੱਥੋਂ ਆ, ਇਹ ਇੱਥੋਂ ਤੁਸੀਂ ਬਾਹਰੋਂ ਜੇ ਭਰਾਵਾ।
ਕੌਣ ਬਾਹਰੋਂ।
ਮੈਂ ਦੱਸ ਸੁਣ ਲਓ, ਤੁਹਾਨੂੰ ਆਦਾ ਬਾਹਰੋਂ ਆਏ।
ਨਹੀਂ, ਇੱਕ ਮਿੰਟ, ਇੱਕ ਮਿੰਟ, ਤੂੰ ਮੈਨੂੰ ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਯਾਰ ਇੱਕ ਇੱਕ ਬੰਦਾ ਗੱਲ ਕਰੋ, ਤਰੀਕੇ ਨਾਲ ਗੱਲ ਕਰੋ, ਰੌਲਾ ਪਾ ਕੇ ਨਹੀਂ ਕੁਛ ਹੁੰਦਾ।
ਹੁਣ ਇਸ ਗੱਲ ਦਾ ਯਾਰ ਬੋਲੋ ਨਾ
ਤੁਸੀਂ ਕੀ ਕਹਿੰਦੇ ਆ?
ਕਿ ਅਸੀਂ ਕੋਈ ਇਹ ਕੰਮ ਕਰਦੇ ਹਾਂ ਵੀ ਅਸੀਂ ਤਨਖਾਹਾਂ ਲੈਣੇ ਲੋਕਾਂ ਦੱਸ ਦੱਸ ਕੇ ਰੱਖਿਆ ਤੂੰ ਆ, ਕੰਮ ਤੂੰ ਕਰਾਉਣਾ, ਫਿਰ ਉਦਾਂ ਹੀ ਰੱਖ ਲਿਆ ਫਰੀ ਚੱਪ
ਕੌਣ? ਜਿਹੜਾ ਇਹ ਬੰਦਾ ਨਾ, ਇਹ ਸੜਕ ਤੇ ਇੱਥੇ ਰੁਲਦਾ ਸੀ, ਠੀਕ ਆ? ਨਹੀਂ ਨਹੀਂ, ਇਹ ਬੰਦਾ ਸੜਕ ਤੇ ਇੱਥੇ ਰੁਲਦਾ ਸੀ,
ਹਾਂ, ਦੱਸ
ਤੂੰ ਵੀਰ ਜਿਹੜੀ ਗੱਲ ਮੈਂ
ਠੀਕ ਆ ਨਾ?
ਦੱਸ ਦੱਸ, ਇੱਥੇ ਰੋਲਾ, ਫਿਰ ਅੱਗੇ ਕੀ ਹੋਇਆ?
ਇੱਥੇ ਨਾ ਅਸੀਂ ਇਹਨੂੰ ਕੱਪੜੇ ਦਿੱਤੇ ਆ ਤੇ ਰੋਟੀ ਦਿੰਦੇ, ਰੋਟੀ ਦੇਣਾ ਦੋ ਟਾਈਮ ਦੀ।
ਇਹ ਕਿੱਥੋਂ ਲਿਆਂਦਾ ਬੰਦਾ? ਬੰਦਾ ਕਿੱਥੋਂ ਫੜਿਆ?
ਇੱਥੇ ਫਿਰਦਾ ਸੀ ਰੋਡ ਤੇ।
ਤੁਹਾਡਾ ਭਰਾ ਕਹਿੰਦਾ ਵਾ ਕਿ ਸਾਡੇ ਰਿਸ਼ਤੇਦਾਰ ਨੇ ਦਿੱਤਾ।
ਕਿ ਕਿਹੜੇ ਰਿਸ਼ਤੇਦਾਰ ਨੇ ਇਹਦਾ? ਕਿ ਕਿਹੜਾ ਕਹਿੰਦਾ ਉਹ?
ਉਹ ਵੀਰਾਂ ਦਾ
ਆ ਦੇਖ, ਇੱਕ ਮਿੰਟ ਓਏ, ਆ ਤੇਰੇ ਭਾਈ ਨੂੰ ਪੁੱਛ।
ਗੱਲ ਕਰਾ, ਕਿ ਕਿਹੜਾ ਕਹਿੰਦਾ ਉਹ?
ਮੈਂ ਤਾਂ ਰਿਕਾਰਡਿੰਗ।
ਕੀ ਕਿਉਂ ਰੇ?
ਜਿਹੜਾ ਰਿਸ਼ਤਾ ਨੂੰ ਦਿੱਤਾ ਬੰਦਾ ਤੁਹਾਨੂੰ ਇਹ?
ਰਿਸ਼ਤੇਦਾਰਾਂ।
ਰਮਨ ਨਾ।
ਇੱਥੇ ਰੋਡ ਤੋਂ ਹੀ ਲਿਆ।
ਪਹਿਲਾਂ ਵੀ ਆਖਿਆ ਸੀ।
ਗੱਲ ਗੱਲ ਤੇ
ਕੱਪੜੇ ਨਹੀਂ ਪਾਉਣ ਨੂੰ।
ਨਹੀਂ, ਚੁੱਪ ਕਰ ਤੂੰ, ਤੂੰ ਜਾ।
ਆ ਜੀ ਫੜੋ। ਬੜੇ ਦਿਨਾਂ ਦੀਆਂ ਇਹਦੀਆਂ ਵੀਡੀਓ ਆਈਆਂ ਸੀ ਮੇਰੇ ਕੋਲ, ਬੜੇ ਦਿਨਾਂ ਦੀ, ਬੜੇ ਚਿਰ ਦੀਆਂ। ਮੇਰਾ ਨਹੀਂ ਟਾਈਮ ਲੱਗਣ ਡਿਆ।
ਨਹੀਂ, ਪਹਿਲਾਂ ਗੱਲ ਸੁਣ। ਤੂੰ ਕਹਿੰਦਾ ਗੱਲਾਂ ਨਹੀਂ, ਤੂੰ ਇਹ ਗੱਲ ਕਹਿੰਦਾ ਗੱਲਾਂ ਨਾ ਬਣਾ।
ਭੈਣ।
ਅਸੀਂ ਗੱਲ ਬਣਾਉਣੀ ਆ।
ਹਿਸਾਬ ਨਾਲ ਪਰਚਾ ਕਰਾ ਦੇ।
ਪਰਾਂ ਲੈ ਜਾ, ਪਰਾਂ ਲੈ ਜਾ। ਓਏ ਗੋਰੇ, ਪਰਾਂ ਕਰ ਲਾ, ਪਰਾਂ ਕਰ ਲਾ ਮੈਂ।
ਹੋਰ ਸੰਸਕਾਰ ਕਰਨ ਸਮਝੀ ਫਿਰ ਸਾਨੂੰ।
ਸਾਨੂੰ ਸਾਰਾ ਪਤਾ ਵਾ।
ਠੀਕ ਨਹੀਂ?
ਅਸੀਂ ਲੋਕਾਂ
ਉਹ ਨਾ ਧਮਕੀ ਦੇ।
ਅਸੀਂ ਤੇਰੇ ਵਰਗੇ ਅਸੀਂ ਤੇਰੇ ਵਰਗੇ ਪਤਾ ਨਹੀਂ ਕਿੰਨੇ ਵੀਰ ਕਹਿੰਦੇ ਕਿੰਨੇ ਦੇ ਫੈਸਲੇ ਕਰਾਏ ਨੇ।
ਅਸੀਂ ਹੁਣ ਮੱਝਾਂ ਚਾਰ ਕੇ ਓਏ ਬਾਈ ਜੀ, ਫੈਸਲੇ ਕਰਾਈ ਤਾਂ ਸੱਚਾਈ ਦੇ ਫੈਸਲੇ ਹੁੰਦੇ ਆ।
ਦੱਸ ਕੀ ਸੱਚਾਈ ਆ, ਦੱਸ ਮੇਰਾ।
ਤੇਰਾ ਭਾਈ ਕਹਿ ਰਿਹਾ
ਮੇਰਾ ਭਰਾ, ਕੀ ਸੱਚਾਈ? ਮਾਤਾ, ਬੱਚਿਆਂ ਨੂੰ ਪਰਾਂ ਲੈ ਜਾ, ਮੇਰੀ ਮਾਂ, ਬੱਚਿਆਂ ਨੂੰ ਪਰਾਂ ਲੈ ਜਾ।
ਬਾਹਰੋਂ ਆਇਆ ਹੀ।
ਕੋਈ ਗੱਲ ਨਹੀਂ, ਬੱਚਿਆਂ ਨੂੰ ਪਰਾਂ ਲੈ ਜਾ। ਹਾਂ, ਲੜਦੇ ਨਹੀਂ ਆ ਭੈਣ।
ਕੁਵੈਤ ਵਿੱਚੋਂ ਆਇਆ ਇਹ ਬੰਦੇ, ਗਵਾਹੀ ਦੇਣਗੇ ਇੱਥੋਂ।
ਭੈਣ, ਪਤਾ
ਇਹ ਕੁਵੈਤ ਚੋਂ ਆਇਆ, ਇਹਨੂੰ ਇਹ 15 ਹੋ ਗਏ ਆਏ।
ਗੱਲ ਇਹ ਦੱਸ, ਤੁਸੀਂ ਇਹਦਾ ਕਿਸ ਹਿਸਾਬ ਨਾਲ ਫੈਸਲਾ ਕਰਨਾ?
ਉਹ ਦੇਖ ਲਓ ਜਿਹੜਾ ਹਿਸਾਬ ਨਾਲ ਜਿਹੜੀ ਤਨਖਾਹ ਬੰਦੇ, ਰੋਟੀ ਪਾਣੀ ਅਸੀਂ ਦਿੰਦੇ ਹੀ
ਤੇ ਰੋਟੀ ਤਾਂ ਯਾਰ
ਕੋਈ ਗੱਲ ਆਪਣਾ ਕੰਮ ਕਰਦਾ, ਚੱਲ ਕਿਹੜੀ ਗੱਲ
ਰੋਟੀ ਤਾਂ ਖਾਣੀ ਆ ਉਹਨੇ।
ਇਹਦਾ ਭੁੱਖਾ ਮਰਦਾ, ਇਹਨੇ ਤਰਸ ਕੀਤਾ, ਸਾਰਾ ਕੁਝ ਹੁੰਦਾ। ਉਹ ਵੀ ਸਾਨੂੰ ਪਤਾ ਵਾ ਕਿ ਉਹ ਵੀ ਗੱਲਾਂ ਹੋਣਗੀਆਂ।
500 ਰੁਪਇਆ ਦਿਹਾੜੀ ਚੱਲਣੀ, 500 ਵੀਰ।
ਉਹਨੂੰ ਰੋਟੀ ਮਿਲਦੀ ਹੈ ਬੰਦੇ ਨੂੰ।
ਤੇ ਤੂੰ
ਰੋਟੀ ਦਾ ਬੀਬੀ ਪਹੁੰਚੇ ਆ, ਰੋਟੀ ਦਾ ਪਹੁੰਚੇ ਆ।
ਉਹਨੇ ਫਿਰ ਧਮਕੀ ਦਾ ਕੀ
ਕਿਸੇ ਪੈਸੇ ਨਹੀਂ ਰੱਖਿਆ, ਇਹ ਨੰਗਾ ਫਿਰਦਾ ਹੀ ਕੱਪੜਾ ਠੀਕ ਆ ਨਾ?
ਧੱਕੇ ਨਾਲ ਮੈਨੂੰ ਗੋਲੀਆਂ ਮਾਰੇ।
ਇਹਨੂੰ ਕੱਪੜੇ ਦਿੱਤੇ ਆ, ਇੱਥੇ ਆਇਆ, ਠੀਕ ਆ ਨਾ? ਰੋਟੀ ਦਿੰਦੇ ਆ। ਇਸ ਚੀਜ਼ ਤੇ ਅਸੀਂ ਰੱਖਿਆ ਸੀ ਤਰਸ ਕਰਕੇ, ਇਹਨੂੰ ਤਰਸ ਕਰਕੇ ਰੱਖਿਆ ਇਸ ਚੀਜ਼ ਤੇ।
ਬੱਚਿਆਂ ਵਾਲੇ ਅਸੀਂ ਵੀ ਤਰਸ ਕੀਤਾ ਵੀਰ।
ਆਪਾਂ ਪੈਸੇ ਪੂਏ ਰੱਖੇ, ਸਾਨੂੰ ਇਹਨੂੰ
ਇਹਦੇ ਤੋਂ ਕੋਈ ਕੰਮ ਨਹੀਂ ਕਰਦਾ, ਸਿਰਫ ਇੱਕ ਟਾਈਮ ਗੋਹਾ ਚੱਕਦਾ, ਨਾ ਸਵੇਰੇ ਨਾ ਸ਼ਾਮ।
ਨਹੀਂ, ਇੱਕ ਟਾਈਮ ਤੁਹਾਡਾ ਇੱਕ ਟਾਈਮ ਦਾ ਗੋਹਾ ਹੀ ਸਾਰੇ ਪਿੰਡ ਜਿੰਨਾ ਹੋ ਜਾਂਦਾ ਤੇ।
ਬੰਦੇ ਨੂੰ ਪੁੱਛ ਲੈ ਬਾਹਰ ਕੱਢ ਰੋਟੀ ਕਿਵੇਂ
ਗੁਰਾ, ਇੱਕ ਟਾਈਮ ਦਾ ਗੋਹਾ ਤੁਹਾਡਾ ਥੋੜਾ ਕਿਤੇ, ਇਹਨਾਂ ਦੇ ਸਾਰੇ ਪਿੰਡ ਦਾ ਨਹੀਂ ਹੋਣਾ।
ਲੱਸੀ ਦੁੱਧ ਨਾਲ
ਗੋਹਾ ਕਿਤੋਂ ਸਾਡੇ ਬੱਚੇ ਪੰਜ ਪੰਜ ਕੰਮ ਕਰਦੇ ਆ।
ਮਾਤਾ, ਮੇਰੀ ਗੱਲ ਸੁਣ, ਤੇਰੇ ਆਪਦਾ ਇੱਕ ਬੱਚਾ ਦੇਂਗੀ ਮੈਨੂੰ 6 ਮਹੀਨੇ ਲਈ? ਆਪਦਾ ਇੱਕ ਬੱਚਾ ਦੇਂਗੀ ਪੰਜਾਂ ਚੋਂ?
ਤੂੰ ਪਾਗਲ ਜਾ ਦੇ ਦੇ, ਪਾਗਲ ਜਾ ਤੂੰ ਹੈਗਾ ਜਿਹੜਾ ਸੈਟਾ ਸਾਡਾ, ਤੂੰ ਲੈ ਲਾ।
ਹੈਂ?
ਜਿਹੜਾ ਇਦਾਂ ਦਾ ਪਾਗਲ ਜਿਹਾ ਲੈ ਲਾ।
ਨਹੀਂ, ਪਾਗਲ ਜਾ ਕਿਉਂ? ਅਸੀਂ ਪਾਗਲ ਕੀ ਕਰ ਦਿੰਦੇ ਤੁਸੀਂ?
ਕਿਉਂ ਕਰ ਦਿੰਦੇ ਪਾਗਲ? ਕਿਉਂ ਤੈਨੂੰ ਆਖੇ ਕੌਣ ਕਰ ਦਿੰਦਾ?
ਮਾਤਾ, ਇੱਕ ਤੇ ਇੱਕ ਤੇ ਤੁਸੀਂ ਮੇਰੀ ਗੱਲ ਸੁਣ ਮਾਂ ਮੇਰੀ, ਇਹ ਮੇਰੀ ਗੱਲ ਸੁਣ, ਇੱਕ ਤੇ ਤੁਸੀਂ
ਆਪਣੇ ਬੱਚਿਆਂ ਦੀ ਸਹੁੰ ਖਾਂਦਾ।
ਪਤਾ ਕੀ ਆ?
ਕਿਉਂ ਕਰਦੇ ਪਾਗਲ? ਇਹ ਤੂੰ ਪਤਾ ਕੀ ਗੱਲ ਹੈ, ਇਹ ਧਮਕੀਆਂ ਨਹੀਂ ਦੇ ਕੇ ਰੱਬ ਸਿਰ ਤੇ ਵਹਿੰਦਾ ਹੀ।
ਇਹ
ਮਾਤਾ, ਮੈਂ ਤੇਰੇ ਨਾਲ ਬੋਲਦਾ ਨਹੀਂ।
ਅਸੀਂ ਵੀ ਛੋਟੇ ਬੱਚੇ ਸਾਡੇ ਅਭੀ ਅਸੀਂ ਪਾਗਲ ਕਰ ਦਿੰਦੇ ਆ। ਕਿਉਂ ਅਸੀਂ ਪਾਗਲ ਕਰ ਦਿੰਦੇ?
ਸੇਵਾ ਕਰਦੇ ਆ।
ਹਾਂ, ਤੇ ਫਿਰ ਪਤਾ ਕੀ ਚੱਕਰ ਆ? ਕੱਪੜੇ ਦੇ ਤੇ ਰੋਟੀ ਦੇ ਧੱਕਾ ਕਰਤਾ ਸੀ।
ਹਾਂ, ਕੀਤਾ ਹੀ ਵੀਰਾ, ਇਹ
ਠੀਕ ਆ ਨਾ? ਧੱਕਾ ਕਰਤਾ ਨਾ।
ਬੀਬੀ,
ਜਦੋਂ ਇਹ ਰੋਡ ਤੇ ਫਿਰਦਾ ਸੀ ਉਦੋਂ ਕਿੱਥੇ ਸੀ ਸਾਰੇ?
ਫਿਰਨ ਦਿਓ, ਫਿਰਨ ਦਿਓ।
ਜਦੋਂ ਇਹ
ਯਾਰ
ਜਦੋਂ ਫਿਰਨ ਜਦੋਂ ਸਾਡੇ ਕੋਲ ਆ ਗਿਆ, ਉਦੋਂ ਤੁਹਾਡੀ ਨਿਗਾਹ ਚ ਆ ਜਾਂਦਾ ਵਾ।
ਜਦੋਂ ਇਹ ਰੋਡ ਤੇ ਨਹੀਂ ਸੀਗਾ, ਜਦੋਂ ਇਹ
ਜਦੋਂ ਰੋਡ ਤੇ ਨੰਗਾ ਠੰਡ 'ਚ ਭੁੱਖਾ ਮਰਦਾ ਵਾ।
ਮੇਰੇ ਨਾਲ ਚੱਲ, ਮੇਰੇ ਨਾਲ ਚੱਲ ਵੀਰੇ, ਵੀਰੇ ਮੇਰੇ ਨਾਲ ਚੱਲ।
ਜਦੋਂ ਇਹ ਰੋਡ ਤੇ ਨਹੀਂ ਸੀਗਾ,
ਅਸੀਂ ਨਾ ਇਸ ਚੀਜ਼ ਦਾ ਤਰਸ ਕੀਤਾ ਕਿ ਭੁੱਖਾ ਮਰਦਾ ਹੈ ਕਿ ਇਹ ਕੱਪੜਿਆਂ ਤੋਂ ਨੰਗਾ ਵਾ।
ਚੱਲ ਬਹਿਊਗਾ ਨਾਲ ਜਰਾ।
ਠੀਕ ਹੈ ਨਾ? ਸਿਰਫ ਇਸ ਚੀਜ਼ ਦਾ ਤਰਸ ਕੀਤਾ ਅਸੀਂ।
ਫਿਰ ਤੂੰ ਸਾਡੇ ਤੋਂ ਕਾਹਦੇ ਪੁੱਛਦਾ?
ਫਿਰ
ਅਸੀਂ ਕੋਈ ਕਲੇਮ ਕਰਦੇ ਇਹਨਾਂ ਚੀਜ਼ਾਂ ਦਾ?
ਤੇ ਚੱਲ ਤੁਹਾਡੇ ਤੋਂ ਨਾ ਪੁੱਛੋ, ਉਹ ਤੋਂ ਪੁੱਛ ਲਈ, ਉਹ ਤੋਂ ਪੁੱਛੀ।
ਉਹ ਤਾਂ ਵਿਚਾਰਾ ਕਹੂਗਾ ਮੈਨੂੰ 1000 ਰੁਪਏ ਦੇ ਦਿਓ।
ਨਹੀਂ ਫਿਰ ਯਾਰ ਉਹ ਗੱਲ ਤਾਂ ਉਹੀ ਆ।
ਉਹਨੂੰ ਕੀ ਪਤਾ, ਮੈਂਟਲੀ ਅਪਸੈਟ ਬੰਦਾ ਉਹ
ਉਹਨੂੰ ਕੀ ਪਤਾ ਫਿਰ ਤੁਸੀਂ ਖਾਣ ਵਾਲੇ ਹੀ ਏ।
ਯਾਰ।
ਹੈ।
ਮਾਤਾ ਜੀ ਮੇਰੀ ਗੱਲ ਸੁਣ ਲਓ ਇੱਕ।
ਸੁਣ ਲਓ ਗੱਲ, ਕੰਜਰਾ ਦਿਮਾਗ ਖਰਾਬ ਕਰ
ਮਾਤਾ ਮੈਂ ਓ ਯਾਰ ਇਹਨੂੰ ਫੜ, ਇਹਨੂੰ ਚੱਲ ਚੱਲ ਥਾਣੇ ਚੱਲ, ਖਾਣ ਵਾਲੇ ਦੇ ਨਾਲ ਚੱਲ ਥਾਣੇ ਖੜੇ ਨੂੰ। ਮੇਰੀ ਗੱਲ ਸੁਣ, ਚੁੱਪ। ਕੀ ਕਰੇਗਾ ਤੂੰ?
ਸੁਣਾ ਮੇਰੀ ਧਿਆਨ ਨਾਲ ਬੋਲੀ
ਕੀ ਕਰੇਗਾ? ਖਾਣ ਵਾਲੇ ਤੁਸੀਂ ਇਹਨੂੰ ਬਾਹਰ ਗੱਡੀ 'ਚ ਮਾਰੇ ਪਾਸੇ ਹੋ, ਇਹਨੂੰ ਬਾਹਰ ਗੱਡੀ 'ਚ।
ਚੱਲ
ਹੱਦ ਹੋ ਗਈ ਇਹਦੇ ਵਾਲੀ। ਨਹੀਂ ਭੈਣੇ, ਤੇਰੀ ਮਾਂ ਤਾਂ ਤੇਰੀ ਸੱਸ ਕਹਿੰਦੀ ਵੀ ਤੁਸੀਂ ਖਾਣ ਵਾਲੇ ਜੇ, ਅਸੀਂ ਪੈਸਾ ਨਹੀਂ ਲੈਣਾ, ਅਸੀਂ
ਭੈਣ ਆ ਕੇ ਬਾਬਾ ਜੀ ਦੇ ਗਲ ਪੈਣ ਨੂੰ ਗੱਲ ਕਰਦਾ।
ਤੇਰੇ ਭੈਣਾ ਤੈਨੂੰ ਇਹ ਆਖਿਆ ਕਿ ਨਹੀਂ ਅੱਗੇ ਤੂੰ ਚੁੱਪ ਕਰ ਜਾ ਸਾਲਾ, ਤੂੰ ਕੋਈ ਨਹੀਂ ਫਿਰ।
ਪੈਸਾ ਨਹੀਂ ਲੈਣਾ ਕੋਈ।
ਲੈ ਲੈ ਜਾ ਵੀ ਮਾਰੂ, ਲੈ ਜਾ ਉੱਥੇ। ਇਹ ਬਣਾਉਣੀ ਉਹ ਗੱਲ ਸਾਰੀ।
ਗੱਲ ਹੋਣੀ ਪਿਆਰ ਨਾਲ, ਗੱਲ ਪਿਆਰ ਨਾਲ ਹੋਣੀ।
ਮੰਮੀ ਤੇਰੀ ਤੋਂ ਦੀ ਗੱਲ ਨੂੰ ਲੈ ਜਾ ਨੂੰ ਜਾ।
ਗੱਲ ਆਪਾਂ ਮੂੰਹ ਨਾਲ ਧੱਕਾ ਮਾਰਨ ਦਾ ਕੀ ਮਤਲਬ ਆ ਗਿਆ?
ਕੁਝ ਨਹੀਂ ਹੁੰਦਾ ਬਾਬਾ,
ਉਹ ਮਾਤਾ ਨੇ ਕੀ ਕਿਹਾ ਪੁੱਛੇ?
ਨਹੀਂ, ਇਹਨੇ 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 ਕੀ ਆ ਵੀ ਗੱਡੀ ਆ ਤਰੀਕਾ ਗੱਲ ਕਰਨ ਦਾ?
ਮਾਤਾ ਨੇ ਕੀ ਕਿਹਾ? ਮਾਤਾ ਨੇ ਪੁੱਛੀ ਕੀ ਕਿਹਾ? ਮਾਤਾ ਨੇ ਕੀ ਕਿਹਾ ਪੁੱਛ, ਮਾਤਾ ਨੇ ਕੀ ਕਿਹਾ ਪੁੱਛ।
ਨਹੀਂ, ਆਪਾਂ ਗੱਲ ਤਰੀਕੇ ਨਾਲ ਹੁੰਦੀ ਆ ਬਸ।
ਕਹੀ ਨਾ ਠੰਡਾ ਗੱਲ ਕਰ ਮਾੜੀ ਜੀ।
ਤਰੀਕੇ ਨਾਲ ਹੁੰਦੀ ਆ।
ਬਾਈ ਜੀ, ਜਿਹੜੇ
ਇਹਨੂੰ ਮੈਂ ਫੜਦਾ
ਮਾਤਾ ਨੇ ਕੀ ਕਿਹਾ?
ਬਾਬਾ ਜੀ ਇੱਕ ਮਿੰਟ, ਤੂੰ ਐ ਕਰ, ਤੂੰ ਐ ਕਰ, ਇੱਧਰ ਸੁਣੀ, ਇੱਧਰ ਸੁਣੀ।
ਤਰੀਕੇ ਨਾਲ ਗੱਲ ਕਰਨੀ ਆ। ਨਹੀਂ, ਜੇ ਮੈਂ ਗੱਲ ਕਰਾਂਗਾ, ਮੈਨੂੰ ਤੂੰ ਧੱਕਾ ਮਾਰੇਗਾ, ਇਹ ਤਰੀਕਾ
ਯਾਰ
ਹੁਣ ਇੱਕ ਮਿੰਟ ਭੈਣ, ਇੱਕ ਮਿੰਟ, ਤੂੰ ਐ ਸੁਣ, ਗੱਲ ਸੁਣ
ਉਹਨੇ ਮਾਰਿਆ ਤੁਹਾਡੇ ਸਾਹਮਣੇ ਮਾਰਿਆ।
ਮਾਤਾ ਨੂੰ ਪੁੱਛਿਆ, ਮਾਤਾ ਨੇ ਕਿਹਾ ਮੈਂ ਧੱਕਾ ਨਹੀਂ ਮਾਰਿਆ।
ਇੱਕ ਮਿੰਟ ਬਾਬਾ ਜੀ,
ਮੈਂ
ਨੀਲਾ ਜਾਂਦਾ ਧੱਕਾ ਦੇਣਾ ਤਾਂ ਧਮਕੀਆਂ ਦੇਣਾ।
ਹੁਣ ਆ ਤਰੀਕਾ ਕੋਈ?
ਬਾਬਾ ਜੀ ਇੱਕ ਮਿੰਟ,
ਮਾਤਾ ਨੇ ਕੀ ਕਿਹਾ ਪਤਾ ਹੀ ਤੈਨੂੰ?
ਯਾਰ, ਗੱਲ ਜਿਹੜੀ ਸੱਚੀ ਆ ਹੋਣੀ ਆ ਭਰਾ ਜੀ,
ਇੱਕ ਮਿੰਟ,
ਸੱਚੀਆਂ ਗੱਲਾਂ।
ਹੁਣ ਤੂੰ ਗੱਲ ਸੁਣ।
ਗੱਲ ਸੱਚੀ ਹੋਣੀ ਆ।
ਅਸੀਂ ਵੀ ਬੜੇ ਦਿਨ ਫਿਰ ਦੋਨੇ ਭਰਾ ਵਾਰੀ ਵਾਰੀ ਆ ਜਾਓ, ਜਿਹੜਾ ਤੁਹਾਡੇ ਤੋਂ ਜ਼ਿਆਦਾ ਤਕੜਾ ਆ ਜਾਓ ਤੁਸੀਂ।
ਹਾਂ, ਓਏ ਆ ਗੱਲਾਂ ਛੱਡ ਦੇ, ਆ ਗੱਲਾਂ ਨਹੀਂ ਕੀਤੀਆਂ, ਆ ਗੱਲਾਂ ਨਹੀਂ ਕੀਤੀਆਂ।
ਦੋਨੇ
ਇਹਨੇ ਉਹ ਜੁੱਤੀਆਂ ਖਾ ਲੈਣੀਆਂ। ਚੱਲ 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 ਜਾ,
ਬੈਠਾ ਯਾਰ, ਤੈਨੂੰ
ਮੈਂ ਜੇਲ੍ਹ ਜਾ ਜਾਊਂਗਾ, ਕੋਈ ਚੱਕਰ ਨਹੀਂ। ਮੈਂ
ਵੇਖ ਲਾ ਫੇਰ ਯਾਰ,
ਜਾ ਲੈ ਗਿਆ।
ਕਰਤਾ ਸਹੀ,
ਜਾ ਯਾਰ ਤੂੰ
ਤਰੀਕੇ ਨਾਲ ਗੱਲ ਕਰ ਲਾ, ਤਰੀਕੇ ਨਾਲ ਗੱਲ ਕਰ ਲਾ।
ਕਰਤਾ ਸਹੀ, ਆ ਜਾ, ਤੈਨੂੰ ਮੈਂ ਜਵਾਬ ਨਾ ਦਵਾਂ ਤੈਨੂੰ।
ਚੁੱਪ ਰਹਿ ਤੂੰ, ਚੁੱਪ ਰਹਿ।
ਹਟਦਾ ਨੀ ਤੂੰ ਯਾਰ, ਤੈਨੂੰ ਪ੍ਰੇਮ ਨਾਲ ਸਮਝਾਈ ਜਾਂਦੇ ਆ।
ਉਹ ਐਵੇਂ ਕਰਦੇ ਜਾ ਤੂੰ ਬਾਬਾ ਐਵੇਂ।
ਜਾ ਪਰਾਂ ਲੈ ਜਾ ਇਹਨੂੰ, ਆ ਕੇ ਲੈ ਜਾ ਉੱਥੇ ਪਰੇ।
ਉਹ ਐਵੇਂ ਕੀ ਕੀ ਲੈਣਾ ਲੜ ਗਿਆ ਐਵੇਂ ਬਕਵਾਸ।
ਬਾਬਾ ਇਹਨੇ ਚੋਂ ਜਿਹੜਾ ਜ਼ਿਆਦਾ ਤਕੜਾ ਨਾ ਪਿਓ ਦਾ ਜਿਹੜਾ ਇੱਥੇ ਆਏ ਕੱਲਾ ਕੱਲਾ ਹੁਣ ਮੇਰੇ ਨਾਲ ਲੈ ਦੇਖ ਫਿਰ ਤਮਾਸ਼ਾ, ਵੀਡੀਓ ਬਣਦੀ, ਤਮਾਸ਼ਾ ਦੇਖ ਤੂੰ ਹੈ।
ਉਹ ਐਵੇਂ ਐਵੇਂ ਕਰਦੇ, ਐਵੇਂ ਭੌਂਕਦੇ ਤੂੰ ਰਹਿਣ। ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ, ਛੱਡ ਪਰੇ।
ਜਾ ਪਰਾਂ, ਚੁੱਪ ਕਰ ਤੂੰ, ਜਾ ਤੂੰ।
ਮਾਤਾ ਸਾਰੀ ਲੜਾਈ ਨਾ, ਮਾਤਾ ਸਾਰੀ ਲੜਾਈ ਤੇਰੇ ਤੋਂ ਪਈ ਹੈ। ਤੂੰ ਕਿਹਾ ਕਿ ਖਾਣ ਦੇ ਕੁੱਤੇ ਆ ਗਏ ਆ, ਤੂੰ ਕਿਹਾ ਖਾਣ ਵਾਲੇ ਆ ਗਏ ਆ, ਤੂੰ ਨਹੀਂ ਕਿਹਾ?
ਨਹੀਂ ਵੀਰੇ, ਗੱਲ ਸੁਣਾ ਮੇਰੀ, ਅਸੀਂ ਵੀ ਬੱਚਿਆਂ ਵਾਲੇ ਆ।
ਤੂੰ ਕਿਹਾ ਤੁਸੀਂ ਖਾਣ ਨੂੰ ਫਿਰਦੇ ਜੇ, ਕਿਹਾ ਨਾ ਤੂੰ ਖਾਣ ਨੂੰ ਫਿਰਦੇ ਜੇ।
ਹੈਂ? ਹਾਂ। ਨਹੀਂ ਵੀਰੇ, ਏਦਾਂ ਨਹੀਂ।
ਤੂੰ ਕੀ ਮਾੜਾ ਵੇਖ ਲਿਆ ਸਾਡਾ?
ਨਹੀਂ ਵੀਰੇ, ਨਹੀਂ ਗਰੀਬ ਬੰਦਾ ਤੁਸੀਂ, ਤੈਨੂੰ
ਇਹ ਤੋਂ ਡਰੇ ਜੇ ਗਧੇ ਬੰਦੇ ਤੁਸੀਂ।
ਪਿਆਰ ਨਾਲ ਕਰ ਲਓ, ਕੋਈ ਨਹੀਂ।
ਛੋਟੇ ਵੀਰ ਮੇਰੀ ਗੱਲ ਸੁਣ, ਮੇਰੀ ਗੱਲ ਭੈਣ, ਇੱਕ ਮਿੰਟ, ਮੇਰੀ ਪਹਿਲਾਂ ਗੱਲ ਸੁਣ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ, ਇੱਕ ਮੇਰੀ ਪਹਿਲਾਂ ਬਜ਼ੁਰਗਾ, ਇੱਕ ਪਹਿਲਾਂ ਪੂਰੀ ਗੱਲ ਸੁਣਿਓ।
ਉਹ ਐਵੇਂ ਬਾਬਾ ਸ਼ਦਾਈ ਐਵੇਂ, ਉਹ ਐਵੇਂ ਕਰਦੇ।
ਮਾਤਾ ਖਾਣ ਨੂੰ ਕਿਹਨੇ ਕਿਹਾ ਸੀਗਾ ਇਹ ਦੱਸ?
ਬਾਬਾ ਜੀ, ਮਾਤਾ ਇੱਕ ਮਿੰਟ, ਮਾਤਾ
ਤੁਸੀਂ ਕਿਹਾ ਖਾਣ ਨੂੰ ਫਿਰਦੇ ਤੁਸੀਂ, ਕਿਹਨੇ ਕਿਹਾ ਸੀ ਇਹ ਦੱਸੋ? ਫੇਰ ਮੈਂ ਤੇਰੇ ਮੁੰਡੇ ਦੀ ਬਾਂਹ ਫੜੀ ਵੀ ਚੱਲ।
ਪਤਾ ਕੀ ਗੱਲ ਹੈ? ਨਹੀਂ, ਅਸੀਂ ਥੋੜੀ ਕੀਤਾ, ਮਾੜਾ ਕੀਤਾ ਵੀਰ,
ਤੁਸੀਂ ਇਹ ਖਾਣ ਨੂੰ ਤੁਰੇ ਫਿਰਦੇ
ਹਾਂ, ਖਾਣ ਨੂੰ ਕਹਿੰਦੀ ਤੁਰੇ ਫਿਰਦੇ ਆ। ਮੈਂ ਚੱਲ ਆ ਫਿਰ ਖਾਣ ਨੂੰ ਤੁਰੇ ਫਿਰਦੇ, ਚੱਲ ਥਾਣੇ ਚੱਲੀਏ। ਮਾਤਾ ਨੇ ਗੱਲ ਕਹੀ ਆ। ਅਸੀਂ ਤੁਹਾਨੂੰ ਕੋਈ ਵੀ ਗਾਲ ਕੱਢੀ ਹੋਈ, ਮੰਦਾ ਬੋਲਿਆ ਹੋਵੇ ਕੁਛ ਵੀ, ਠੀਕ ਹੈ ਨਾ?
ਮੁੰਡੇ
ਮਾਤਾ ਇੱਕ ਦੇ ਨਾਲੇ ਚੋਰ ਆਪਾਂ
ਆ ਨਾ ਪ੍ਰਭਾਵ ਜੀ ਕੱਢੀ ਦਾ ਦਿਲ ਤੋਂ ਕਲੇਸ਼ਾ ਕੱਢ ਸਾਰੇ ਮੁੰਡਿਆਂ ਦਾ ਮੈਂ
ਉਹ ਪਾਗਲਾ, ਗੱਲ ਸੁਣ ਮੇਰੀ, ਤੂੰ ਵੀ ਮੇਰਾ ਪੋਤੀ ਏ ਤੇ ਉਹ ਮੇਰੇ ਪੁੱਤ, ਤੂੰ ਵੀ ਪੋਤੀ ਏ।
ਨਹੀਂ ਹੁਣ ਤੇ ਪੁੱਤ ਦੇਖ ਪਿਆ, ਹੁਣ ਪੁੱਤ ਦੇਖ ਪਿਆ।
ਅਸੀਂ ਪੈਲੀ ਵੰਡਣੀ ਏ। ਹਾਂ,
ਤੁਸੀਂ ਪਹਿਲੀ ਤਾਂ ਗੱਲ ਇੱਕ ਬੰਦਾ ਰੱਖਿਆ, ਫਿਰ ਤੁਸੀਂ ਕਹਿੰਦੇ ਤੁਸੀਂ ਤਾਂ ਖਾਣ ਨੂੰ ਫਿਰਦੇ ਜੇ।
ਨਹੀਂ, ਅਸੀਂ ਪੈਲੀ ਵੰਡਣੀ ਏ।
ਖੜੇ ਨੇ ਬਾਬਾ ਜੀ ਹੁਣ ਜਦੋਂ ਤੂੰ ਮੰਨਦਾ ਹੀ ਨਹੀਂ ਕਿਸੇ ਗੱਲ ਨੂੰ, ਤੈਨੂੰ ਇਹੀ ਕਹਾਂਗੇ ਬੈਠ ਵੀ ਗੱਡੀ ਚੱਲ ਫਿਰ ਚੱਲੀਏ ਥਾਣੇ,
ਅਸੀਂ ਤਾਂ ਪਹਿਲੀ ਵੰਡਣੀ ਇੱਕ ਦੂਜੇ ਨਾਲ ਸਾਡੀ ਉਹ ਜਿੱਦ ਵਾਈ ਇਹਦਾ ਇੱਕ ਦੂਜੇ ਨਾਲ। ਹਾਂ
ਆਹੋ ਤੇ
ਅਸੀਂ
ਤੇ ਉਹ ਬਾਬਾ ਜੀ ਨੂੰ ਹੱਥ ਲਾ ਦੂਗਾ।
ਬਿਲਕੁਲ ਉਹ ਕੀ
ਖਾਂਦੇ
ਉਹ ਵੀਰ ਮੈਂ ਜੁੱਤੀ 'ਚ
ਪਿਓ ਚੱਕੋ
ਗੱਲ ਖਾਂਦੇ ਗਾਲ ਨਹੀਂ
ਪਾਣੀ ਪੀ ਜੂੰਗਾ ਤੁਹਾਡੀ 'ਚ
ਹਾਂ,
ਖਾਂਦਾ ਬੀਬੀ।
ਯਾਰ।
ਹੱਥ।
ਨਹੀਂ ਪੀਂਦਾ।
ਫੇਰ
ਨਹੀਂ ਯਾਰ, ਹੱਥ ਕਿਉਂ ਲਾਉਣਾ?
ਉਹ ਮੈਂ ਕਿਹਾ ਤੂੰ ਮੈਂ ਖੜਾ ਹੱਥ ਤਾਂ ਲਾਉਂਦਾ
ਅਸੀਂ ਵੀ ਇਹਨਾਂ ਦਾ ਮਾਨ ਸਨਮਾਨ ਕਰਦੇ, ਅਸੀਂ ਨਹੀਂ ਕਰਦੇ ਵੀ,
ਅਸੀਂ ਵੀ ਤੁਹਾਡੇ ਭਰਾ ਹੀ ਆ ਇੱਥੇ, ਅਸੀਂ ਕੋਈ ਓਪਰੇ ਆ?
ਵੀਰੇ, ਮੰਨ ਲਾ ਮੈਂ ਤੂੰ ਮੇਰਾ ਭਾਈ ਆ, ਮੰਨ ਲਾ ਮੈਂ ਤੇਰੇ ਘਰੇ ਆਇਆ, ਤੁਸੀਂ ਮੈਨੂੰ ਗਾਲਾਂ ਕੱਢ ਸਕਦੇ ਹੋ ਮੈਂ ਨਜਾਇਜ਼ ਆ ਕੀ ਕਰਦਾ,
ਅਸੀਂ ਵੀ ਇਹਨਾਂ ਦਾ ਮਾਨ ਸਨਮਾਨ ਕਰਦੇ ਆ। ਬਿਲਕੁਲ ਬਿਲਕੁਲ, ਉਹ ਤੇ ਬਿਲਕੁਲ ਸਹੀ
ਕਿਉਂ ਕੱਢੀਆਂ ਵੀਰ ਗਾਲਾਂ?
ਮਾਰ ਸਕਦੇ ਹੋ ਤੁਸੀਂ, ਗੋਲੀ ਮਾਰ ਦੋ ਮੇਰੇ ਚਾਹੇ।
ਅਸੀਂ ਬਾਅਦ ਚੱਕਰ ਪਤਾ ਕੀ ਆ,
ਵੀਰੇ ਤੂੰ ਮੇਰੇ ਨਾਲ ਗਿਆ ਹੋਵੇਂ ਕਿਤੇ ਤੀਜੇ ਪਿੰਡ ਮੇਰੇ ਏਰੀਏ 'ਚ, ਤੈਨੂੰ ਕੋਈ ਮੇਰੇ ਹੱਥ ਲਾ ਦੇਵੇ ਸਾਹਮਣੇ ਖੜਤੇ, ਯਾਰ ਮੈਂ ਬੰਦਾ ਕੋਈ ਫਿਰ
ਗਾਲਾਂ ਕੱਢੋ ਬੇਕੂਫੇ, ਕਿਉਂ ਕੱਢੀਆਂ ਗਾਲ? ਉਹ ਵੀਰ ਏਦਾਂ ਹੱਥ ਕਿਉਂ ਲਾਣਾ ਇਸ ਤਰ੍ਹਾਂ?
ਉਹ ਤੇ ਗੱਲ ਸਹੀ ਆ ਬਾਬਾ, ਇਹ ਨਹੀਂ
ਹੈ
ਇਸ ਤਰ੍ਹਾਂ ਕੋ ਹੱਥ ਲਾ ਸਕਦਾ?
ਆਂਦਾ ਵੀ ਅਸੀਂ ਮਾਨ ਸਨਮਾਨ ਕਰਦੇ ਆ, ਜੋ ਗੱਲ ਆ ਜਾਂ ਕੀ
ਪਤਾ ਕੀ ਗੱਲ ਹੈ, ਤੂੰ ਸਰਦਾਰ ਬੰਦਾ, ਤੂੰ ਤੇ ਰੱਬ ਨੇ ਰੱਜਾ ਤੇ ਆਇਆ।
ਏਦਾਂ ਨਹੀਂ ਪੁੱਤ ਦੀਆਂ ਵਿਆਹੀਆਂ ਕਮਲੀਆਂ ਤੁਸੀਂ
ਸਾਡੀ ਭੈਣ ਆ, ਤੂੰ ਤੇਰੇ ਨਾਲ ਕੋਈ ਸਾਡਾ ਰੌਲਾ ਨਹੀਂ,
ਅਸੀਂ ਇਕੱਠੇ ਰਹਿੰਦੇ ਆ,
ਤੈਨੂੰ ਇਹੋ ਆਂਦੇ
ਤੇਰੇ ਨਾਲ ਕੋਈ ਰੌਲਾ ਨਹੀਂ।
ਐਵੇਂ ਲੜਨ ਵਾਲਾ ਇਹ ਸੁਭਾਅ ਹੀ ਨਹੀਂ।
ਹੋ ਗਿਆ ਤੇ ਹੋ ਗਿਆ, ਤੂੰ ਕੰਮ ਤਾਂ ਫੇਰ
ਕੋਸ਼ਿਸ਼ ਕਰ ਘੱਟ।
ਪੁੱਛ ਲੈ ਭਾਵੇਂ ਇਹਨੂੰ ਬੁਲਾ ਵੱਡੇ ਵੀਰ ਨੂੰ,
ਨਹੀਂ ਵੀਰੇ ਪਤਾ ਕੀ ਗੱਲ
ਜਿਹੜਾ ਇਹ ਇਤਮਾਨ ਵਾਲਾ ਬੰਦਾ, ਉਹਦੇ ਤੇ
ਐਵੇਂ ਦਾ ਸੁਭਾਅ ਹੀ ਨਹੀਂ ਹੈਗਾ ਵੀ।
ਨਹੀਂ, ਅਸੀਂ ਵੀਰੇ ਪਿਆਰ ਨਾਲ ਗੱਲ ਕਰਦੇ ਯਾਰ।
ਰੱਬ ਹੀ ਰਾਜੀ ਰਹਿੰਦਾ ਹੈ।
ਬਾਬਾ ਜੀ ਨੂੰ ਇਹ ਬਾਂਹ ਫੜ ਕੇ ਐਂ ਕਰਦਾ ਗਲ ਪੈਂਦਾ ਯਾਰ, ਤੂੰ
ਹੈ ਹੁਣ ਆਹੇ ਕਹਿੰਦਾ ਤੁਹਾਡੇ ਧੀਆਂ ਭੈਣਾਂ ਜਾਂ ਨਹੀਂ ਹੈ, ਤੁਹਾਡੇ ਵੀ ਧੀਆਂ ਤੁਹਾਡੇ ਵੀ ਭੈਣਾਂ ਹੈ।
ਬਾਂਹ ਫੜੀ ਨਹੀਂ ਹੈ
ਆ ਨਹੀਂ, ਹੁਣ ਮੈਂ ਨਹੀਂ ਗੱਲ ਸੁਣਾ, ਤੂੰ ਕਹਿੰਦਾ ਨਾ ਇਹ ਗੱਲ, ਮੈਂ ਤੈਨੂੰ ਕਿਸ ਤਰ੍ਹਾਂ ਆਖ ਦੂੰਗੀ ਮੈਨੂੰ ਇਹ ਆਖਿਆ ਉਹ ਆਖਿਆ, ਕਿਉਂ ਆਖਿਆ? ਮੈਂ ਨਜਾਇਜ਼ ਕਹੂੰ ਤਾਂ ਮੇਰਾ ਰੱਬ ਵਹਿੰਦਾ, ਮੇਰੇ ਤੇ ਵੀ ਮਾੜੀ ਗੱਲ ਆਣੀ ਹੈ,
ਹਾਂ
ਉਹ ਹੁਣ
ਹੈ ਨਾ?
ਉਹ ਤੇ ਹੀ ਆ ਪਾਪ ਦਾ ਪੂਰਾ ਵਾ
ਰੱਬ ਨੇ ਫੈਸਲਾ ਕਰਨਾ।
ਹਾਂ ਆਹੋ
ਕੇ।
ਜਦੋਂ ਪੁਲਿਸ ਥਾਣੇ ਆਪਾਂ ਜਾਂਦੇ ਆ ਉਦੋਂ ਵੀ ਪਰਮਾਤਮਾ ਵਿੱਚ ਹੀ ਹੁੰਦਾ।
ਹਾਂ
ਹਾਂ
ਹੁਣ ਆਪਾਂ ਦੇਖਾਂਗੇ ਪਰਮਾਤਮਾ ਕੀ ਕਹਿੰਦਾ ਵਾ।
ਨਹੀਂ ਮਾਤਾ ਜੀ, ਤੁਹਾਨੂੰ ਇਹ ਤੁਸੀਂ ਕਹਿ ਦਿੰਦੇ ਵੀ ਰੱਬ ਵੇਂਦਾ ਰੱਬ ਵੇਂਦਾ, ਤੇ ਉਹ ਕੀ ਵਿਚਾਰਾ ਕਿੱਦਾਂ ਰਹਿਣ ਡਿਆ ਉੱਥੇ, ਰੱਬ ਨਹੀਂ ਵੇਂਦਾ?
ਹਾਂਜੀ। ਕਿ ਵੀਰੇ ਅਸੀਂ ਨਾ ਇਹ ਗਰੀਬ ਬੰਦਾ ਸੀ ਤੇ ਫਿਰਦਾ ਸੀ ਸੜਕ
ਪਰਾਲੀ ਥੱਲੇ
ਤੁਸੀਂ ਨਹੀਂ ਮੰਨਣਾ,
ਤੇ, ਤੇ
ਮਾਤਾ ਸੜਕ।
ਤੁਸੀਂ ਨਹੀਂ ਮੰਨਣਾ।
ਰੋਟੀ ਦਿੰਦੇ ਸੀ ਅਸੀਂ,
ਮਾਤਾ ਤੁਸੀਂ
ਉਹ ਤੇ ਗੱਲ ਸਮਝਦੇ ਤੁਹਾਡੀ,
ਇਹ ਗੱਲ ਹੀ।
ਬਥੇਰੇ ਮੈਂ ਦੇਖ ਕੇ
ਹਾਂਜੀ, ਉਹ ਤੁਹਾਡੀ ਗੱਲ ਸਮਝਦੇ, ਪਰ ਲੀੜਾ ਲੱਤਾ ਨਹੀਂ ਨਾ ਸਹੀ ਉੱਥੇ
ਰੋਟੀ ਦਿੰਦੇ,
ਇਹ ਨਹੀਂ ਕਹੋਗੇ
ਪਰਾਲੀ ਵਿਛੀ ਆ ਕੇ ਕੰਬਲ ਦੇ ਪਾ
ਥੱਲੇ ਪਰਾਲੀ ਵਿਛਾਈ
ਅਸੀਂ ਵੀ
ਕੰਬਲ
ਉੱਤੇ ਖਿੰਡ ਵਿਛਾਈ ਠੰਡ ਕਰਕੇ।
ਏਦਾਂ ਹੀ ਵਿਛਾਉਂਦੇ ਆ ਵੀਰੇ,
ਮਾਤਾ ਜੀ ਤੁਸੀਂ ਫ੍ਰੀ ਰੋਟੀ ਨਹੀਂ ਦਿੰਦੇ, ਕੰਮ ਦੇ ਕਰਕੇ ਰੋਟੀ ਦਿੰਦੇ ਜੀ, ਕੰਮ ਦਾ ਕਰਕੇ ਰੋਟੀ ਦਿੰਦੇ
ਤੁਸੀਂ ਗੱਦਿਆਂ ਸੌਦੇ, ਉਹ ਵਿਚਾਰਾ ਸੁੱਤਾ ਉੱਥੇ ਤੇ ਤੁਹਾਡਾ ਕੋਈ ਮੇਲ ਹੈਗਾ ਗੱਦੇ ਦਾ ਤੇ
ਸਾਡਾ ਵੀ
ਜੀ ਉਹਨੂੰ
ਪਰਾਲੀ ਦਾ?
ਏਦਾਂ ਦੇ ਗੱਦੇ ਆ ਜਿੱਦਾਂ ਦਾ ਹੋਇਆ।
ਨਹੀਂ, ਪਰਾਲੀ ਦਾ ਤੇ ਗੱਦੇ ਦਾ ਮੇਲ ਹੈਗਾ ਬੀਬੀ, ਝੂਠ ਨਹੀਂ ਮਾਰਨਾ,
ਇਹ ਲੋਕ।
ਹਾਂਜੀ,
ਮੈਂ ਤੇ ਉਹ ਠੰਡ ਕਰਕੇ ਥੱਲੇ ਪਰਾਲੀ ਵਿਛਾਈ ਉੱਤੇ ਖਿੰਡ
ਹੈਗਾ ਕੋਈ ਮੇਲ?
ਓ ਜਾ ਯਾਰ,
ਪਾਈ ਉਹਦੇ।
ਠੰਡ ਕਰਕੇ ਵਿਛਾਈ, ਠੰਡ ਪਤਾ ਕਿੰਨੀ
ਉਹ ਗੱਦਾ ਉਹਨੂੰ ਵੀ ਦੇਣ ਦੋਗੇ ਫਿਰ ਕਿਹੜੀ ਗੱਲ, ਅਸੀਂ ਮਰ ਜਾ, ਅਸੀਂ ਤਾਂ ਬੰਦਾ ਸਾਡੇ ਵੀ ਜਾਣਾ ਸੀ
ਤੁਹਾਨੂੰ ਨਹੀਂ ਠੰਡ ਲੱਗਦੀ
ਠੰਡ,
ਤੇ ਨਾਲ ਛਾਵਾਂ ਦੇ ਕੇ ਜਾਂਦੇ ਤੁਹਾਨੂੰ।
ਯਾਰ? ਤੁਸੀਂ ਯਾਰ ਰੱਬ ਤੋਂ ਡਰਨਾ ਚਾਹੀਦਾ ਮੇਰੇ ਵੀਰ,
ਜਿੱਦਾਂ ਦੇ ਕੰਬਲ ਅਸੀਂ ਲਏ ਆ
ਪਰ ਗੱਲ ਆ
ਠੀਕ ਹੈ ਨਾ?
ਏਦਾਂ ਦਾ ਕੰਬਲ ਉਹਨੂੰ ਦਿੱਤਾ ਵੀਰੇ।
ਰੱਬ ਤੋਂ ਡਰਨਾ ਚਾਹੀਦਾ ਵਾ।
ਤੇ ਜੇ ਤੁਸੀਂ ਬੱਚਿਆਂ ਵਾਲੇ, ਅਸੀਂ ਵੀ ਬੱਚਿਆਂ ਵਾਲੇ ਆ।
ਬੀਬੀ ਸਾਰਾ ਕੁਝ ਦੇਖ ਕੇ ਆਏ,
ਮਾਤਾ ਜੀ, ਤੁਹਾਡੇ
ਹਾਂਜੀ
ਕੰਬਲ ਵੀ ਦੇਖ ਲਿਆ ਸੀ, ਸਭ ਕੁਝ ਦੇਖ ਕੇ ਆਏ।
ਬੱਚੇ ਨੂੰ ਅਸੀਂ ਉੱਥੇ ਲਿਜਾ ਕੇ ਇਹਨਾਂ ਤੋਂ ਧੱਕੇ ਨਾਲ ਕੰਮ ਕਰਾਈਏ, ਤੁਹਾਨੂੰ ਕਿੱਦਾਂ ਦਾ ਲੱਗੂਗਾ ਇਹ ਦੱਸੋ?
ਹਾਂਜੀ। ਧੱਕੇ ਨਾਲ ਕੰਮ ਵੀਰੇ ਕਿਉਂ ਕਰਾਣਾ? ਇਹ ਰੋਟੀ ਪਾਣੀ ਖਾਂਦਾ ਸੀ ਨਾਲ, ਮੇਰੇ ਪੰਜ ਬੱਚੇ ਆ, ਮੇਰੇ ਪੰਜ ਬੱਚੇ, ਅਸੀਂ ਨਾਲ
ਮੈਂ ਵੀ ਰੋਟੀ ਪਾਣੀ ਹੀ ਵੀ ਦੇਵਾਂਗੇ
ਪਰ ਉਹ ਮੈਂਟਰੀ ਜੇ ਸਰ ਉਹ ਕੁਛ
ਸਾਰੇ ਕੰਮ ਕਰਦੇ ਆ, ਅਸੀਂ ਵੀ
ਯਾਰ। ਉਹ ਹੈ ਨਾ
ਮੈਂ ਸੜਕ ਤੇ ਫਿਰਦਾ ਸੀਗਾ ਤਾਂ
ਕੰਮ ਕਰਦੇ ਆ।
ਮੈਂਟਰੀ ਡਿਸਟਰਬ ਆ, ਮੈਂਟਰੀ ਡਿਸਟਰਬ
ਕਰਕੇ ਉਹ ਨਹੀਂ ਸੜਕ ਤੇ ਫਿਰਦਾ ਸੀ ਤਾਂ ਕਰਕੇ ਲੈ ਆਇਆ। ਮੈਂ ਸੜਕ ਤੇ ਫਿਰਦਾ, ਤੁਸੀਂ ਮੈਨੂੰ ਵੀ ਲੈ ਜਾਓ।
ਮੇਰੇ ਬੱਚੇ ਵੀ ਨਾਲ ਕੰਮ ਕਰਦੇ ਆ। ਜਾਂ ਸਾਰ ਦਿਨ ਕੋਈ ਕਿਹਦੇ
ਗੱਲ ਤੇ ਉਹੀ ਆ।
ਯਾਰ, ਲੈ ਕੇ ਤੇ ਕੰਮ ਨਹੀਂ ਨਾ ਕਰਾ ਸਕਦੇ ਉਤੋਂ।
ਜੇ ਕੁਰਸੀ ਤੇ ਬੈਠਾ ਸੀ, ਇਹਦੇ ਕੋਲੋਂ ਕੰਮ ਕਰਾਉਂਦੇ ਸੀ। ਨਹੀਂ ਵੀਰ,
ਉਹ ਸੜਕ ਤੇ ਫਿਰਦਾ ਸੀ, ਰੋਟੀ ਪਾਣੀ ਦਿੱਤਾ ਆ।
ਤੁਹਾਨੂੰ ਚਾਹੀਦੇ ਫ੍ਰੀ ਦੇ ਬੰਦੇ ਬਸ।
ਮੇਰੀ ਗੱਲ ਸੁਣ ਵੀਰ, ਜੇ ਉਹ ਮੇਰੇ ਪੋਤੇ, ਤੂੰ ਵੀ ਪੋਤੇ ਹੈ, ਜੇ ਅਸੀਂ ਉਹਦੇ ਕੋਲੋਂ ਕੰਮ ਕਰਾਉਂਦੇ, ਅਸੀਂ ਕੁਰਸੀਆਂ
ਮਾਤਾ ਨਹੀਂ ਹੁਣ ਆ
ਮਾਤਾ ਹੁਣ ਅਸੀਂ ਇਹ ਗੱਲਾਂ ਨਹੀਂ ਕਰਨੀਆਂ, ਤੁਸੀਂ ਚੱਲ ਜਾਓ ਪਰੇ।
ਤੇ ਬੈਠੇ ਸੀ, ਅਸੀਂ ਵੀ ਨਾਲ ਕੰਮ ਕਰਦੇ
ਤੇਰੀ ਮਾਤਾ, ਤੇਰੀ ਇੱਕ
ਉਦੋਂ
ਆ।
ਗੱਲ ਨੇ ਨਾ, ਤੇਰੀ ਗੱਲ ਨੇ ਜਾਂ ਸਾਡਾ ਸਿਰ ਪੜਾ ਦੇਣਾ ਜਾਂ ਤੇਰੇ ਪੁੱਤਾਂ ਦਾ ਸਿਰ ਪੜਾ ਦੇਣਾ ਸੀਗਾ।
ਜਦੋਂ ਤਾਂ ਨਾ ਜੋੜਦਾ ਉਦੋਂ ਕਰ ਲੈਂਦੀ ਇਹ ਕੰਮ,
ਕਹਿਣਾ
ਤੇਰੀ ਇੱਕ ਗੱਲ ਨੇ ਜਿਹੜੀ ਤੁਸੀਂ ਕਹਿੰਦੇ ਖਾਣ ਨੂੰ ਆ ਗਏ ਤੁਸੀਂ,
ਉਦੋਂ ਤੇਰੀ ਤਿਆਰ ਆ ਇਹ।
ਹਾਂਜੀ, ਉਹ ਖਾਣ ਤੂੰ ਕਿਹੜਾ ਸਾਡਾ ਹੀ ਖਾਂਦਾ ਰਿਹਾ ਵੀਰ?
ਤੂੰ ਆਪ ਕਿਹਾ ਮੈਨੂੰ ਕਿ ਤੁਸੀਂ ਖਾਣ ਨੂੰ ਆ ਗਏ ਜੇ। ਯਾਰ ਖਾਣ ਦੀ ਨਹੀਂ ਗੱਲ ਹੁੰਦੀ ਮਾਤਾ,
ਸਾਡਾ ਥੋੜਾ ਖਾਂਦਾ, ਉਹ ਰੱਬ ਨੇ ਦਿੱਤਾ ਤੈਨੂੰ ਖਾਣ ਨੂੰ
ਤੂੰ ਬਸ ਕਰ ਬੀਬੀ, ਬਸ ਕਰ। ਆ ਦੇਖ ਮੈਂ ਕੀ ਕਹਿਣਾ, ਆ
ਪਰ
ਤਾਂ ਅਸੀਂ
ਦੇਖ ਮਾਤਾ, ਆ ਦੇਖੀ,
ਤੇਰੀ ਇਹ ਗੱਲ ਨੇ ਕਿੰਨਾ ਰੌਲਾ ਪਾਇਆ?
ਹਾਂ
ਤੇਰੇ ਮੈਂ ਪੈਰੀ ਹੱਥ ਲਾਉਣਾ, ਜਾਂ ਤੂੰ ਚੱਲ ਜਾ ਬਸ।
ਸਿਆਣੇ ਵਾਲੀ ਕੋਈ ਗੱਲ ਨਹੀਂ ਹੋਈ।
ਆ ਤੇਰੇ ਪੈਰੀ ਹੱਥ ਲਾਉਣੇ, ਤੂੰ ਚੱਲ ਜਾ।
ਨਹੀਂ ਵੀਰ, ਅਸੀਂ ਕਿਹੜਾ ਲੈਣਾ, ਅਸੀਂ ਕੋਈ ਲੈਣਾ, ਅਸੀਂ ਕੋਈ ਪਹਿਲੀ ਵੰਡਣੀ ਹੈ
ਲੜ ਕੇ
ਅਸੀਂ ਤੇਰੇ ਨਾਲ, ਤੂੰ ਹੁਣ
ਜੇ
ਥੋੜੀ ਆ ਲੜ।
ਬਹੁਤ ਕੁਛ ਹੋਣਾ ਸੀਗਾ।
ਸਾਡਾ ਕੋਈ ਵੈਰ ਹੈ। ਹਾਂ
ਪਹਿਲਾਂ ਤਾਂ ਕੰਮ ਖੜਾ ਕਰ ਲਿਆ ਨਾ, ਪਹਿਲਾਂ
ਇਹ ਜੀਭ ਆ ਨਾ ਜਿਹੜੀ,
ਹਾਂਜੀ,
ਕਿੰਨਾ ਬਾਅਦ
ਇਹ ਬਹੁਤ ਕੁਛ ਕਰਾ ਦਿੰਦੀ ਆ।
ਨਹੀਂ ਸਾਡਾ ਵੀਰ ਹੈ ਵੀਰ,
ਜੋੜਿਆ ਬਾਅਦ ਬੀਬੀ ਤੂੰ ਕੰਮ ਗਾੜ ਦੇਣਾ ਹੀ, ਬੀਬੀ ਤੂੰ
ਆ ਦੇਖ
ਨਹੀਂ ਸਾਡਾ ਕੋਈ ਵੈਰ ਹੈ।
ਕੰਮ ਗਾੜ ਦੇਣਾ ਹੀ, ਤੂੰ ਵਿਗਾੜ ਕੇ ਬਾਅਦ ਹੀ
ਸਾਡਾ, ਮੈਂ ਤੈਨੂੰ ਕੀ ਕਹਿੰਦਾ, ਤੁਸੀਂ ਜਾਓ ਬਸ।
ਹਾਂ, ਤੂੰ ਵੀ ਪੋਤਾ।
ਹੁਣ ਉਹ ਤੀਰ ਨਿਕਲ ਗਿਆ ਕਬਾੜ ਚੋਂ, ਵਾਪਸ ਨਹੀਂ ਆ ਸਕਦਾ ਬੀਬੀ।
ਅਸੀਂ ਪੁਲਿਸ ਆ ਰਹੀ ਆ, ਅਸੀਂ ਪੁਲਿਸ ਨੂੰ ਨਾਲ ਲੈ ਕੇ ਗੱਲ ਕਰਨੀ ਜਿਹੜੀ ਕਰਨੀ, ਹੁਣ ਤੁਸੀਂ ਚੱਲ ਜਾਓ ਬਸ।
ਹਾਂਜੀ, ਜੇ ਤਰ੍ਹਾਂ ਦੇ ਮੇਰੇ ਉਹ ਪੋਤੇ, ਇਸ ਤਰ੍ਹਾਂ ਦੇ ਤੂੰ ਪੋਤੇ, ਤੈਨੂੰ ਮੈਂ ਪੋਤੀ ਆਖਿਆ, ਮੈਂ
ਹਾਂ ਹੁਣ ਨਹੀਂ।
ਨਹੀਂ ਫਿਰ ਅਸੀਂ ਤੂੰ ਪਹਿਲਾਂ ਕਿਹੜੀਆਂ ਗੱਲਾਂ ਕਰਦੀ, ਹੁਣ ਤੂੰ ਪੁੱਤ ਆ ਗਈ ਹੈ।
ਤੈਨੂੰ ਕਿੱਦਾਂ ਆਖ ਦੇਵਾਂ? ਨਹੀਂ, ਮੈਂ ਤੈਨੂੰ ਕਿੱਦਾਂ ਆਖ ਦੇਵਾਂ? ਹਾਂਜੀ, ਤੇ ਪੋਤੇ ਤੈਨੂੰ ਪਹਿਲਾਂ ਵੀ ਪੋਤੀ ਆਖਿਆ।
ਤੂੰ ਪਹਿਲਾਂ ਕਹਿੰਦੀ ਖਾਣ ਨੂੰ ਆ ਗਏ,
ਕਿਹੜੇ?
ਕਿਹੜੇ ਖਾਣ ਨੂੰ ਆ ਗਏ?
ਕੀ ਖੜਾਉਣੀ ਹੈ?
ਖਾਣ ਨੂੰ ਕਿਹਾ ਉਹ
ਨਹੀਂ, ਮੈਂ ਕਿਹਾ ਉਹਨੂੰ ਆਖ ਦੇ, ਉਹਨੂੰ ਕੀ ਕਹਿੰਦਾ ਮੈਂ ਇਹ
ਕਹਿੰਦੀ ਤੁਸੀਂ ਵੀ ਤੇ ਖਾਣਾ ਹੀ ਜੇ।
ਆ ਪੈਸੇ ਲੈਣੇ ਆ, ਕੋਈ ਖਾਣ ਬਦੇ ਤੁਸੀਂ ਫਿਰਦੇ ਜੇ।
ਵੀਰ, ਉਹਨੂੰ ਪੁੱਛਾਂ।
ਸਾਡੇ ਕੋਲ ਰਿਕਾਰਡ ਹੁੰਦੀ ਪਈ ਆ।
ਮੇਰੇ ਕੋਲ ਸਾਰਾ ਪ੍ਰੂਫ ਆ।
ਤੇਰੇ ਨਾਲ ਕੋਈ ਵੈਰ ਵੰਡਣਾ ਹੈ?
ਤੁਸੀਂ ਕਿਹਾ ਵੀ ਖਾਣ ਨੂੰ ਆ ਗਏ।
ਪਤਾ ਕੀ ਗੱਲ ਹੈ?
ਇਹਦੇ ਪੈਸੇ
ਉਹਨੂੰ ਪੁੱਛਾਂ ਵੀ ਤੂੰ ਕੀ ਲੈਣਾ, ਤੂੰ ਕੀ ਚਾਹੁੰਦਾ ਤੂੰ? ਉਹਦੇ ਜੀਭ ਤੇ ਰੱਬ ਨੇ ਲਾਈ ਹੈ ਨਾ।
ਉਹਨੂੰ ਤੇ ਵਿਚਾਰਾ ਉਹ ਤੇ ਦਿਮਾਗੀ ਨਹੀਂ ਸਹੀ ਹੈਗਾ।
ਜਦੋਂ ਦਿਮਾਗੀ ਸਹੀ ਨਹੀਂਗਾ, ਤੁਸੀਂ ਫੜ ਕੇ ਸੜਕ ਤੇ ਲੈ ਕੇ ਆਏ ਹੋ,
ਤੇ ਹੋਰ ਮੈਨੂੰ ਪਤਾ ਵਾ ਕਿ ਪਤਾ ਕੀ ਕਰਦੇ ਆ ਇਹ।
ਨਹੀਂ, ਫਿਰ ਜਦੋਂ ਆਇਆ ਇਹਨੂੰ ਥੋੜੇ ਚਿਰ ਹੋਇਆ ਵਿਚਾਰੇ ਨੂੰ ਆਉਣ ਨੂੰ, ਅਸੀਂ ਤੇ ਰੋਟੀ ਦੇ ਮਾਰੇ ਲਿਆਇਆ ਸੀ।
ਮਾਰ ਦਿੰਦੇ ਉਹਦੀ।
ਅਸੀਂ ਤੇ ਵੀ ਰੋਟੀ ਕਰਕੇ ਲਿਆਏ, ਵਿਚਾਰ ਰੋਟੀ ਵਿਚਾਰਾ ਇੱਥੇ ਧੱਕਾ ਖਾਂਦਾ, ਰੋਟੀ ਨੀ ਇਹਨੂੰ ਮਿਲਦੀ। ਆ ਤੇ ਚੱਲ ਇਹਨੂੰ ਮੈਂ ਕਿਹਾ ਰੋਟੀ ਇਹਨੂੰ ਦੇ ਦਿਆਂਗੇ ਚੰਗੀ ਚੋਹੀ।
ਮੈਂ ਕਹਿੰਦਾ ਤੁਸੀਂ ਬਹੁਤ ਭਲਾ ਕੀਤਾ ਉਹਦਾ।
ਹਾਂ, ਆਨੀ ਵਧੀਆ ਉਹਨੂੰ ਰੋਟੀ ਦਿੰਦੇ ਆ, ਵਧੀਆ ਸਭ ਕੁਝ ਦਿੰਦੇ ਆ।
ਜਿੰਨਾ ਤੁਸੀਂ ਭਲਾ ਕੀਤਾ, ਇੰਨਾ ਕਿਤੇ ਭਲਾ ਹੋਣ ਲੱਗ ਗਿਆ ਤਾਂ ਮੈਂ ਕਹਿੰਦਾ ਸੀ ਰਹਿਣਾ ਹੀ ਕੁਛ ਨਹੀਂ।
ਮਾਤਾ ਜੀ, ਰੋਟੀ ਦੇਣੇ ਦਾ ਮਤਲਬ ਇਹ ਥੋੜੀ ਵੀ ਅਗਲੇ ਦਾ ਕਚੁੰਬਰ ਹੀ ਕੱਢ ਦੋ ਹੁਣ।
ਕੀ ਕੀ ਵੀਰ ਚੁੰਬਰ ਕੋਈ ਚੁੰਬਰ ਨਹੀਂ ਕੱਢਿਆ, ਜਦੋਂ ਆਇਆ ਨਾ ਇਹ ਮਰਦਾ ਮਰਿਆ ਪਿਆ ਸੀ।
ਠੀਕ ਹੈ, ਕਿੱਥੇ ਰਹਿਣ ਡਿਆ ਮਾਤਾ ਮਰਿਆ ਪਿਆ ਸੀ ਮਾਤਾ, ਹੁਣ ਕਿਹੜਾ ਵਿਚਾਰਾ ਉਹ ਰਾਜ ਕਰਨ ਡਿਆ, ਹੁਣ ਵੀ ਤਾਂ ਮਰਿਆ ਹੀ ਪਿਆ ਸੀ ਉਹ।
ਇਹਦਾ ਜਵਾਬ ਪੁੱਛਿਆ ਵੀ ਰੋਟੀ ਪਾਣੀ ਤੇ ਕਿਉਂ ਰੱਖਿਆ ਤੁਸੀਂ? ਕਹਿੰਦੇ ਵੀ ਸ਼ਦਾਈ ਆ। ਜੇ ਤੁਸੀਂ ਇੱਕ ਸ਼ਦਾਈ ਬੰਦੇ ਨੂੰ ਲਿਆ ਕੇ ਘਰੇ ਰੋਟੀ ਪਾਣੀ ਤੇ ਰੱਖ ਕੇ ਡੰਗਰਾਂ ਦਾ ਕੰਮ ਕਰਾਈ ਜਾਂਦੇ ਹੋ, ਉਹ ਤਾਂ ਸ਼ਦਾਈ ਆ ਪਹਿਲਾਂ ਹੀ। ਤੁਸੀਂ ਉਹਦੇ ਨਾਲ ਧੱਕਾ ਕਰੀ ਜਾਂਦੇ ਹੋ ਹੋਰ ਵਿਚਾਰੇ ਨਾਲ। ਇਹ ਭਾਈ ਕਾਨੂੰਨ ਦੇ ਉਲਟਾ ਸੀ ਕਿ ਇਹ ਕੰਮ ਨਹੀਂ ਅਸੀਂ ਤੁਹਾਨੂੰ ਕਰਨ ਦੇਣਾ। ਇਹ ਕੰਮ ਜੇ ਤੁਸੀਂ ਕੀਤਾ, ਅਸੀਂ ਹਜੇ ਵੀ ਕਹਿੰਦੇ ਹਾਂ ਵੀ ਚਲੋ ਕੋਈ ਨਾ, ਜੇ ਤੁਸੀਂ ਕੀਤਾ, ਤੁਸੀਂ ਆਪਦੇ ਕੀਤੇ ਦਾ ਪਛਤਾਵਾ ਕਰਦੇ ਹੋ ਤਾਂ ਭਾਈ ਜੋ ਇਹਦਾ ਬਣਦਾ ਹੱਕ ਆ ਤੁਸੀਂ ਇਹਨੂੰ ਦੇ ਦਿਓ ਵਿਚਾਰੇ ਨੂੰ, ਇਹਦਾ ਦਬੋ। ਅਸੀਂ ਸਾਰੀ ਸੰਗਤ ਦੇ ਸਾਹਮਣੇ ਤੁਹਾਡੇ ਤੋਂ ਲੈਂਦੇ ਹਾਂ, ਦੱਸੋ ਇਹਦਾ ਕੀ ਬਣਦਾ ਹੱਕ ਆ, ਦਿਓ। ਤਾਂ ਇਹ ਕਹਿੰਦੇ ਵੀ ਅਸੀਂ ਤਾਂ ਇਹਨੂੰ ਰੋਟੀ ਪਾਣੀ ਤੇ ਰੱਖਿਆ ਬਸ, ਇਹ ਗੱਲ ਤੇ ਇਹ ਉਲਝੀ ਗਏ ਸਾਡੇ ਨਾਲ ਇੱਥੇ ਖੜੇ। ਤਾਂ ਇਹ ਮਾਤਾ ਕਹਿੰਦੀ ਜਿੱਥੋਂ ਗੱਲ ਵਧੀ ਆ,
ਠੀਕ ਆ,
ਇਹ ਮਾਤਾ ਜੀ ਕਹਿੰਦੇ ਜਿੱਥੋਂ ਇਹ ਗੱਲ ਵਧੀ ਆ, ਸਾਡੇ ਕੋਲ ਵੀਡੀਓ ਬਣੀ ਹੋਈ, ਸਾਰੀ ਵੀਡੀਓ ਪਈ ਆ। ਇਹ ਮਾਤਾ ਕਹਿੰਦੀ ਸਾਨੂੰ ਪਤਾ, ਜਾਓ ਜਾਓ ਤੁਸੀਂ ਤਾਂ ਖਾਣ ਦੇ ਫਿਰਦੇ ਹੋ। ਤਾਂ ਹੀ ਬੋਲੇ, ਤੁਸੀਂ ਤਾਂ ਖਾਣ ਨੂੰ ਫਿਰਦੇ ਹੋ, ਜਾਓ ਜਾਓ ਤੁਸੀਂ ਤਾਂ ਖਾਣ ਨੂੰ ਫਿਰਦੇ ਹੋ।
ਤਾਂ
ਇਹ ਤੁਸੀਂ ਭਾਈ ਉਹਨੂੰ ਪੁੱਛ ਸਕਦੇ ਸੀ।
ਬੀਬੀ ਚੁੱਪ ਕਰ ਹੁਣ।
ਬੀਬੀ ਕੋਈ ਨਾ, ਹੁਣ ਸਾਡੀ ਬੇਨਤੀ ਸੁਣ ਤਾਂ ਲਓ। ਤੇ ਅਸੀਂ ਫਿਰ ਮਾਤਾ ਨੂੰ ਕਿਹਾ ਵੀ ਮਾਤਾ ਥੋੜਾ ਜਿਹਾ ਤੁਸੀਂ ਆਹ ਗੱਲ ਨਾ ਕਹੋ, ਖਾਣ ਨੂੰ ਫਿਰਦੇ ਹੋ। ਅਸੀਂ ਪੰਜਾਬ ਦੇ ਵਿੱਚ ਕਿਸੇ ਵੀ ਕੋਨੇ-ਕੋਨੇ ਤੱਕ ਅਸੀਂ ਜਾਂਦੇ ਹਾਂ, ਕੋਈ ਇਹ ਥੋੜਾ ਵੀ ਅਸੀਂ ਇਹਨਾਂ ਚੀਜ਼ਾਂ ਦੀ ਕਮਾਈ ਖਾਂਦੇ ਹਾਂ। ਸਾਡੇ ਕੋਲ ਮਹਾਰਾਜ ਦਾ ਦਿੱਤਾ ਬਹੁਤ ਕੁਛ ਆ, ਵੀ ਸਾਨੂੰ ਇਹੋ ਜਿਹੀ ਚੀਜ਼ ਦੀ ਲੋੜ ਨਹੀਂ ਹੈਗੀ, ਨਾ ਅਸੀਂ ਇਹੋ ਜਿਹੇ ਕਰਮ ਕਰਦੇ ਹਾਂ। ਤੁਸੀਂ ਸਾਡੇ ਨਾਲ ਜਾ ਕੇ ਤਾਂ ਦੇਖੋ ਪਹਿਲਾਂ, ਸਾਡਾ ਜਿੱਥੇ ਅਸੀਂ ਸੇਵਾ ਕਰਦੇ ਹਾਂ ਪਹਿਲਾਂ ਉੱਥੇ ਜਾ ਕੇ ਦੇਖੋ ਕਿੰਨੇ ਮੰਦਬੁੱਧੀ ਵਿਚਾਰੇ ਬੈਠੇ ਆ ਉੱਥੇ, ਕਿੰਨੇ ਬਜ਼ੁਰਗ ਬਿਰਧ ਸਰੀਰ ਬੈਠੇ।
ਜੇਕਰ ਮਾਤਾ ਜੀ ਆਪਾਂ ਕਿਤੋਂ ਪੈਸੇ ਆਪਾਂ ਨੂੰ ਮਿਲਦੇ ਵੀ ਆ ਨਾ, ਮਿਹਨਤ ਕਿਸੇ ਦੀ ਵੀ ਮਿਲਦੀ ਆ, ਜਿਵੇਂ ਹੁਣ ਮੁਕਤਸਰੋਂ ਲੈ ਕੇ ਆਉਂਦੇ ਹੋ, ਅਗਲੇ ਮਿਹਨਤ ਜੇ ਦਿੰਦੇ ਵੀ ਆ। ਆਪਣੇ ਕੋਲ ਸਿੰਘ ਸਾਹਿਬ ਜੀ 24-25 ਜਾਣੇ ਅਨਾਥ ਆਸ਼ਰਮ ਦੇ ਵਿੱਚ ਆ ਅੱਜ ਦੀ ਡੇਟ 'ਚ। ਮਰਾਣਾ ਕਿਸੇ ਨੂੰ ਪੁੱਛ ਕੇ ਵੇਖ ਲਿਓ, ਬਾਬਾ ਰਤਨ ਦੇਵ ਅਨਾਥ ਆਸ਼ਰਮ। ਉਸ ਤੋਂ ਬਾਅਦ ਆਪਣੇ ਮਰੀਜ਼ ਦਾਖਲਾ ਹਸਪਤਾਲਾਂ ਦੇ ਵਿੱਚ। ਉਸ ਤੋਂ
ਕਿੱਥੇ ਕੁ ਬਣਾਇਆ? ਮੈਨੂੰ ਸਮਝ ਨਹੀਂ ਆਉਂਦੀ ਨਾ।
ਮਰਾਣੇ ਗੁਰਦੁਆਰਾ ਪਤਾ, ਰਾਠੀ ਸਾਹਿਬ ਦਾ ਪਤਾ?
ਜਾਂਦਾ ਰਹਿਣਾ ਉੱਥੇ।
ਰਾਠੀ ਸਾਹਿਬ ਦੇ ਗੁਰਦੁਆਰੇ ਤੋਂ ਪਿੰਡ ਨੂੰ ਸੜਕ ਜਾਂਦੀ ਆ।
ਆਹ ਜਿਹੜੀ ਨਾਲੋਂ ਨਿਕਲਦੀ।
ਹਾਂਜੀ, ਉਹਦੀ ਨੁੱਕਰ ਤੇ ਅਨਾਥ ਆਸ਼ਰਮ ਆਪਣਾ।
ਬਾਬਾ ਜੀ ਇੰਨੀ ਕੁ ਦੂਰ ਹੈ ਜੀ ਮੈਂ ਡੇਰਾ ਇਹਨਾਂ ਦਾ।
ਅਨਾਥ ਆਸ਼ਰਮ ਬਣੇ ਨੂੰ 2 ਸਾਲ ਹੋ ਗਿਆ, ਆਸ਼ਰਮ ਬਣੇ ਨੂੰ 2 ਸਾਲ ਹੋ ਗਏ ਆ, ਤੇ ਵੈਸੇ 4-5 ਸਾਲ ਹੋ ਗਏ ਸੇਵਾ ਕਰਦੇ ਨੂੰ। ਤੁਹਾਡੇ ਇੱਥੇ ਹੈਗਾ ਵਾ ਈਸਾਈਆਂ ਦਾ ਮੁਹੱਲਾ ਕੀ ਵੱਜਦਾ ਉਹਨੂੰ, ਈਸਾ ਨਗਰੀ ਹੈਗੀ ਨਾ, ਉੱਥੇ ਬੱਚੇ ਦਾ ਐਕਸੀਡੈਂਟ ਹੋਇਆ ਸੀ, ਉਹਦਾ ਆਪਾਂ ਉੱਥੋਂ ਇਲਾਜ ਕਰਾਇਆ ਸੀਗਾ ਮੈਡਗਾਰਡ ਹਸਪੀਟਲ ਤੋਂ। ਠੀਕ ਹੈ ਜੀ।
ਅੰਮ੍ਰਿਤਸਰ।
ਹਾਂ, ਆਪਣੇ ਮਨਜਿੰਦਰ ਵੀਰ ਆ ਜਿਹੜਾ ਉਹਦੇ ਵਾਲੇ ਆ ਗੋਲਡਨ ਹੱਟ ਆ, ਕੀ ਉਹਦਾ ਨਾਮ ਆ, ਉਹ ਹੈਗਾ ਨਹੀਂ ਆਈਲੈਟ ਸੈਂਟਰ, ਚੰਗੀ ਤਰ੍ਹਾਂ ਜਾਣਦੇ ਵੀਰ ਜੀ ਹੁਣੀ ਆਪਾਂ ਨੂੰ ਇੱਥੇ।
ਤੇ ਹੁਣ ਕੀ ਹੁਣ ਹੁਕਮ ਕੀ ਦੱਸੋ ਤੁਸੀਂ ਕੀ ਕਹਿੰਦੇ?
ਤੁਸੀਂ ਸਿਆਣੇ ਜੇ, ਇਹ ਵੀ ਸਿੰਘ ਸਾਹਿਬ ਬੈਠੇ ਆ, ਦੱਸੋ।
ਨਹੀਂ ਬਾਬਾ ਜੀ, ਹੁਕਮ ਨਹੀਂ ਗਾ। ਦੇਖੋ ਤੁਸੀਂ ਬਾਬਾ ਜੀ ਹੁਣ ਗੱਲ ਸੁਣੋ ਵੀ ਮਤਲਬ ਇਹਨਾਂ ਨੇ ਗੱਲਾਂ ਹੀ ਇਹੋ ਜਿਹੀਆਂ ਕਹੀਆਂ, ਮਾਤਾ ਕਹਿੰਦੀ ਤੁਸੀਂ ਖਾਣ ਨੂੰ ਫਿਰਦੇ ਹੋ। ਇਹ ਗੱਲ ਤਾਂ ਤੁਸੀਂ ਸਾਡੇ ਦਿਮਾਗ ਤੇ ਛੱਡੋ, ਸਾਡੇ ਦਿਲ ਨੂੰ ਚੀਰ ਗਈ ਇਹ ਗੱਲ ਵੀ ਇੱਕ ਤਾਂ ਤੁਸੀਂ ਗਲਤ ਕੰਮ ਕੀਤਾ ਹੋਇਆ, ਅਸੀਂ ਤੁਹਾਡਾ ਨਾਲ ਨਿਬੜਨ ਰਹੇ ਹਾਂ ਬਹਿ ਕੇ ਵੀ ਚਲੋ ਛੱਡੋ ਯਾਰ ਕੋਈ ਨਾ ਬੰਦੇ ਨੂੰ।
ਹੂੰ ਹੂੰ
ਇਹ ਕਹਿੰਦੇ ਵੀ 6 ਮਹੀਨੇ ਹੋਏ ਸਾਨੂੰ ਲਿਆਂਦੇ ਨੂੰ, ਅਸੀਂ ਇਹਨਾਂ ਨੂੰ ਇਹ ਨਹੀਂ ਕਿਹਾ ਵੀ 8 ਮਹੀਨੇ ਹੋ ਗਏ, 10 ਹੋ ਗਏ।
6 ਮਹੀਨੇ ਕਦੋਂ ਹੋ ਗਏ? 6 ਹੋ ਗਏ ਜੇ।
ਇਹ ਅੱਸੂ ਦੇ ਉੱਤੇ ਤਾਂ ਹੈ ਹੀ।
ਅਸੂ ਕਤੇ 6 ਹੋ ਹੀ ਗਿਆ।
ਬਾਬਾ ਜੀ 6 ਮਹੀਨੇ ਹੋ ਗਏ।
ਅਸੂ ਚ ਆਹੋ ਅਸੂ ਨਵੰਬਰ
ਤੇ ਆਪਾਂ ਜੋ ਵੀ ਹੈਗਾ ਨਾ ਆਪ
25 ਚ ਆਇਆ, ਮੰਗਰ ਵਿੱਚ ਆਇਓ।
ਸਿਆਲ 'ਚ ਨਹੀਂ ਆਇਆ ਤਾਂ।
ਤੇ 2 ਮਿੰਟ ਗੱਲ ਅੱਛਾ ਜੀ,
ਹਾਂ, ਸਿਆਲ ਚ ਆਇਆ ਜੀ।
ਬਾਬਾ ਜੀ 6 ਮਹੀਨੇ ਹੋ ਗਏ ਇਹਨਾਂ ਦੇ ਕਹਿਣ ਤਾਂ ਅਸੀਂ
ਆਪਾਂ ਨਾ
ਅਸੂ ਦਾ ਤੇ ਇਹਨਾਂ ਨੇ ਖੁਦ ਗਿਆ।
ਮੰਨ ਗਏ, ਅਸੀਂ ਨਹੀਂ ਬੋਲੇ, ਅਸੀਂ ਚੁੱਪ ਰਹੇ ਵੀ ਚਲੋ।
ਚਾਚਾ ਜੀ, ਆਪਾਂ ਨਾ ਜੋ ਵੀ ਹੈਗਾ ਨਾ
ਇਹ ਕਹਿੰਦੇ, ਇਹ ਸਾਨੂੰ ਕਹਿੰਦੇ ਤੁਸੀਂ ਦੱਸੋ ਕੀ ਲੈਣਾ ਇਹਦਾ। ਆਹ ਮੁੰਡਾ ਕਹਿ ਰਿਹਾ ਬਾਰ-ਬਾਰ ਤੁਸੀਂ ਦੱਸੋ ਕੀ ਕਹਿੰਦੇ ਹੋ, ਦੱਸੋ ਕੀ ਲੈਣਾ ਇਹਦਾ। ਹੈ ਉਹ ਭਾਈ ਅਸੀਂ ਕੋਈ ਦੁਕਾਨਦਾਰੀ ਖੋਲੀ ਹੋਈ ਆ ਕਿ ਉਹ ਫੈਸਲਾ ਕਰਿਓ ਜਿਹਨੂੰ ਪਰਮਾਤਮਾ ਵੀ ਕਵੇ ਵੀ ਹਾਂ ਕਰਤਾ ਤੁਸੀਂ ਬਹੁਤ ਵਧੀਆ।
ਚਾਚਾ ਜੀ।
ਹਾਂ, ਪਰ ਇਹ ਵੀ ਤੁਸੀਂ ਵੀ ਪਰਮਾਤਮਾ ਹਾਜ਼ਰ ਨਾਲ ਆਪਣੇ ਵਿੱਚ ਵਸਾਓ ਵੀ ਉਹਨਾਂ ਦੇ ਹਾਲਾਤ ਵੀ ਵੇਖ ਲਓ, ਫਿਰ
ਨਹੀਂ, ਇੱਕ ਮੈਂ ਇੱਕ ਵਾਰੀ ਹਾਂ ਇੱਕ ਮਿੰਟ ਭਾਜੀ, ਮੈਂ ਵੇਖ ਲਏ
भाई उनके
ਬਾਈ ਜੀ ਫਿਰ ਉਹਨਾਂ ਨੂੰ ਆਪਾਂ
ਉਹ ਗੱਲ
ਹਾਲਾਤ।
ਪੈਨਸ਼ਨ ਤਾਂ ਨਹੀਂ ਲਾਉਣੀ ਹੁਣ, ਆਪਾਂ ਤਾਂ ਨਹੀਂ ਪੈਨਸ਼ਨ ਲਵਾ ਸਕਦੇ ਉਹਨਾਂ ਨੂੰ,
एक मिनट, एक मिनट
ਤੇ ਨਹੀਂ
ਉਹਨਾਂ ਦੇ
भाई, मेरी गल सुनो।
ਫਿਰ ਡੰਨ ਤੇ ਨਾ ਨਾ ਲਾਓ, ਜੇ ਪੈਨਸ਼ਨ ਨਹੀਂ ਲਵਾਉਣੀ ਤਾਂ
ਕੀ ਹਾਲਾਤ ਦੇਖੀ ਆਪਾਂ ਹੈ ਕਿਵੇਂ?
नहीं नहीं, वो भी गरीब आदमी।
ਡੰਨ ਤੇ ਨਾ ਨਾ ਲਵਾਓ।
ਨਹੀਂ ਬਾਈ ਫਿਰ ਜਿਹਨੇ ਮਿਹਨਤ ਕੀਤੀ ਆ ਉਹ ਗਰੀਬ ਕਮਲੇ ਬੰਦੇ ਤੋਂ ਮਿਹਨਤ ਜਿਹਨੇ ਉਹਨੇ ਉਹ ਕਿੱਥੇ ਜਾਊ ਵਿਚਾਰਾ।
ਨਹੀਂ, ਉਹ
ਸਿੰਘ ਸਾਹਿਬ ਜੀ ਆਪਾਂ
ਭਾਈ ਮੈਂ ਯਾਰ ਬਾਈ ਜੀ ਮੈਂ ਤਾਂ ਤੁਹਾਡੀ ਗੱਲ ਤੇ ਹੈਰਾਨ ਆ
ਮਿਹਨਤ ਜੇ ਰੋਟੀ ਨਹੀਂ ਖਾਂਦਾ, ਕੱਪੜਾ ਦਾ ਦਿਨ ਸਾਂਭਣ ਦਾ ਉਹਨੂੰ।
ਇੱਕ ਮਿੰਟ ਅੰਕਲ ਜੀ,
ਯਾਰ।
ਯਾਰ ਤੇ ਮੈਂ ਤੇਰੀਆਂ ਗੱਲਾਂ ਤੇ ਹੈਰਾਨ ਜਿਹੜੀਆਂ ਤੂੰ ਗੱਲਾਂ ਕਰਨ ਦਿਆਂ।
ਭਾਜੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਮੈਂ ਬਾਈ ਜੀ ਪਹਿਲੀ ਵਾਰ ਦੇਖਿਆ ਤੁਸੀਂ ਇਹ ਗੱਲ ਗਲਤ
ਹੁਣ
ਮੈਂ ਵੀ ਤੇਰੇ ਕੋਲ ਪਹਿਲੀ ਵਾਰ ਹੀ ਵੇਖਿਆ
ਕਰਦੇ ਹੋ। ਨਾ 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 ਨਾ, ਮੈਂ ਤਾਂ
ਤੁਸੀਂ ਬੱਚਿਆਂ ਵਾਲੇ ਜੇ,
ਆ, ਮੈਂ
ਤੁਹਾਡੀ ਗੱਲ ਗਲਤ ਤਾਂ ਨਹੀਂ ਕਰੀ,
ਮੇਰੀ ਗੱਲ ਸੁਣੋ,
ਵੀ ਤੇਰੇ ਕੋਲ ਪਹਿਲੀ ਵਾਰ ਹੀ ਵੇਖਿਆ।
ਤੁਹਾਡੀ ਗੱਲ ਹੀ ਨਹੀਂ ਸਹੀ ਕਰਦੇ।
ਤੁਸੀਂ ਵੀ ਬੱਚਿਆਂ ਵਾਲੇ ਜੇ।
नहीं, एक मिनट इधर।
ਤੁਹਾਡੇ ਬੱਚਿਆਂ ਨੂੰ ਜੇਕਰ ਆਪਾਂ ਬੱਚੇ ਵਿਦੇਸ਼ ਘੱਲਦੇ ਹਨਾ, ਆਪਣੇ ਬੱਚਿਆਂ ਨੂੰ ਕੋਈ ਇਦਾਂ ਰੱਖ ਕੇ ਕੰਮ ਕਰਾਵੇ, ਕਿੰਨਾ ਦੁੱਖ ਲੱਗਦਾ।
ਨਿੱਕੇ ਵੀਰ ਫਿਰ ਨਿੱਕੇ ਵੀ।